ਜਨ ਸ਼ਕਤੀ ਸਟੂਡੀਓ ਤੋਂ ਪਿਆਰੇ ਦਰਸ਼ਕ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ welcome ਕਰਦਾ, ਸਵਾਗਤ ਕਰਦਾ। ਅੱਜ ਹੈ ਸੰਡੇ ਤੇ ਅੱਜ ਹੈ 18 ਮਈ 2025 ਤੇ ਮੈਂ ਆਪ ਜੀ ਲਈ ਸੰਡੇ ਦਾ ਪ੍ਰੋਗਰਾਮ ਸਾਡਾ ਜਿਹੜਾ ਹੈ ਸੁਰਖੀਆਂ ਪ੍ਰੋਗਰਾਮ, ਜਿਸ ਨੂੰ ਅਸੀਂ ਨਿਊਜ਼ ਐਨਾਲਿਸਿਸ ਵੀ ਕਹਿੰਦੇ ਹਾਂ, ਮੈਂ ਲੈ ਕੇ ਆਪ ਜੀ ਲਈ ਹਾਜ਼ਰ ਹਾਂ। ਪਿਆਰੇ ਦਰਸ਼ਕ, ਜਦੋਂ ਅਸੀਂ ਸੁਰਖੀਆਂ ਪ੍ਰੋਗਰਾਮ ਜਾਂ ਅਸੀਂ ਨਿਊਜ਼ ਐਨਾਲਿਸਿਸ ਦੀ ਗੱਲ ਕਰਦੇ ਹਾਂ ਤਾਂ ਅਸੀਂ ਆਪਣੇ ਸਟੂਡੀਓ ਵਿੱਚ ਸਿਲੈਕਟਡ ਨਿਊਜ਼ਪੇਪਰ ਅਸੀਂ ਅਰੇਂਜ ਕਰਦੇ ਹਾਂ, ਜਿਸ ਤਰ੍ਹਾਂ ਅੱਜ ਮੇਰੇ ਸਾਹਮਣੇ ਦਿਖਾਈ ਦੇ ਰਹੇ ਹਨ। ਅਜੀਤ ਨਿਊਜ਼ਪੇਪਰ ਹੈ, ਜਗਬਾਣੀ ਹੈ, ਪੰਜਾਬੀ ਜਾਗਰਣ ਹੈ, ਪੰਜਾਬੀ ਟ੍ਰਿਬਿਊਨ ਹੈ, ਇਸ ਤੋਂ ਇਲਾਵਾ ਇੰਗਲਿਸ਼ ਦਾ ਨਿਊਜ਼ਪੇਪਰ ਦਾ ਸੰਡੇ ਟ੍ਰਿਬਿਊਨ ਵੀ ਹੈ। ਸੋ ਇਹਨਾਂ ਦੀਆਂ ਸਿਲੈਕਟਡ ਹੈਡਲਾਈਨਸ ਦਾ ਨਿਊਜ਼ ਐਨਾਲਿਸਿਸ ਕੀਤਾ ਜਾਵੇਗਾ। ਪਿਆਰੇ ਦਰਸ਼ਕ, ਜਦੋਂ ਅਸੀਂ ਨਿਊਜ਼ ਐਨਾਲਿਸਿਸ ਕਰਦੇ ਹਾਂ ਤਾਂ ਆਪਣੇ ਐਨਾਲਿਸਿਸ ਦਾ ਆਧਾਰ ਅਸੀਂ ਤਿੰਨ ਪੁਆਇੰਟਸ ਨੂੰ ਬਣਾਉਂਦੇ ਹਾਂ। ਫਸਟ ਪੁਆਇੰਟ ਕੀ ਹੁੰਦਾ ਕਿ ਜੋ ਅਸੀਂ ਨਿਊਜ਼ ਸਿਲੈਕਟ ਕੀਤੀ ਹੈ, ਉਸ ਦਾ ਜਿਹੜੀ ਬੈਕਗ੍ਰਾਉਂਡ ਸਟੋਰੀ ਕੀ ਹੈ, ਕਿ ਨਿਊਜ਼ ਸਾਡੇ ਕੋਲ ਕਿਸ ਤਰ੍ਹਾਂ ਚੱਲਦੀ ਆ ਰਹੀ ਹੈ। ਉਸ ਤੋਂ ਬਾਅਦ ਗੱਲ ਕੀਤੀ ਜਾਂਦੀ ਹੈ ਸੈਕੰਡ ਪੁਆਇੰਟ ਕਿ ਜੋ ਨਿਊਜ਼ ਅਸੀਂ ਸਿਲੈਕਟ ਕੀਤੀ ਹੈ, ਉਸ ਦੀ ਕਰੰਟ ਸਟੋਰੀ ਕੀ ਬਣਦੀ ਹੈ। ਥਰਡ ਹੋਏਗਾ ਕਿ ਉਸ ਦਾ ਫਿਊਚਰ ਕੋਰਸ ਕੀ ਹੋ ਸਕਦਾ। ਸੋ ਪਿਆਰੇ ਦਰਸ਼ਕੋ, ਅੱਜ 18 ਮਈ 2025 ਨੂੰ ਜੋ ਮੈਂ ਸੁਰਖੀਆਂ ਪ੍ਰੋਗਰਾਮ ਵਿੱਚ ਫਸਟ ਨਿਊਜ਼ ਲੈ ਰਿਹਾ, ਜਿਸ ਦਾ ਐਨਾਲਿਸਿਸ ਕਰ ਰਹੇ ਹਾਂ ਅਸੀਂ, ਉਹ ਲਗਭਗ ਸਾਰੇ ਹੀ ਨਿਊਜ਼ਪੇਪਰਸ ਨੇ ਕਵਰ ਕੀਤੀ ਹੈ। ਉਹ ਸਾਡਾ ਜਿਹੜਾ ਅੱਜ ਦੀ ਫਸਟ ਨਿਊਜ਼ ਆ ਰਹੀ ਹੈ, ਜਿਹੜੀ ਮੈਂ ਸ਼ੇਅਰ ਕਰ ਰਿਹਾ ਤੁਹਾਡੇ ਨਾਲ, ਉਹ ਹੈ ਸਾਡਾ ਭਾਰਤ ਪਾਕਿਸਤਾਨ ਜੰਗ, ਜਿਹੜਾ 7, 8, 9, 3-4 ਦਿਨ ਚੱਲਦਾ ਰਿਹਾ ਤੇ ਉਸ ਤੋਂ ਬਾਅਦ ਸਮਾਪਤ ਹੋ ਗਿਆ। ਉੱਤੇ ਸਾਈਨ ਹੋ ਗਏ, ਉੱਤੇ ਐਗਰੀਮੈਂਟ ਕਰ ਲਿਆ ਗਿਆ ਕਿ ਜਿਸ ਨੂੰ ਅਸੀਂ ਕਹਿੰਦੇ ਨੋ ਸੀਜ਼ ਫਾਇਰ। ਨੋ ਸੀਜ਼ ਫਾਇਰ ਦੇ ਦੌਰਾਨ ਵੀ ਸਾਡੇ ਕੋਲ ਇਹ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਤੇ ਖਬਰਾਂ ਆਉਂਦੀਆਂ ਰਹੀਆਂ ਕਿ ਸੀਜ਼ ਫਾਇਰ ਬ੍ਰੇਕ ਕੀਤਾ ਹੈ ਪਾਕਿਸਤਾਨ ਨੇ। ਹੁਣ ਸਵਾਲ ਇਹ ਬਣਦਾ ਕਿ ਇਹ ਸੀਜ਼ ਫਾਇਰ ਬ੍ਰੇਕ ਕੀਤਾ ਪਾਕਿਸਤਾਨ ਨੇ। ਪਿਛਲੇ ਜਦੋਂ ਨਿਊਜ਼ ਐਨਾਲਿਸਿਸ ਕੀਤਾ ਸੀ ਪਿਛਲੇ ਦਿਨ, ਉਦੋਂ ਵੀ ਅਸੀਂ ਕਿਹਾ ਸੀ ਕਿ ਭਾਰਤ ਤੇ ਪਾਕਿਸਤਾਨ ਦੇ ਦੌਰਾਨ ਜੋ ਰਿਸ਼ਤੇ ਹਨ, ਉਹ ਤੇ ਆਮ ਤੌਰ ਤੇ ਵਾਰ-ਵਾਰ ਇਹ ਇੱਕ ਟਾਈਪ ਦਾ ਦੂਸ਼ਣ ਲਾਇਆ ਜਾਂਦਾ ਕਿ ਪਾਕਿਸਤਾਨ ਭਾਰਤ ਨਾਲ ਬਿਲਕੁਲ ਵਧੀਆ ਢੰਗ ਨਾਲ ਵਤੀਰਾ ਨਹੀਂ ਕਰ ਰਿਹਾ। ਉਹਦੇ ਵਿੱਚ ਘੁਸਪੈਠ, ਜਿਸ ਨੂੰ ਇੰਟਰੂਜ਼ਨ ਕਹਿੰਦੇ, ਉਹਨਾਂ ਦੇ ਅੱਤਵਾਦੀ ਹਨ, ਟੈਰਰਿਸਟ ਹਨ, ਉਹ ਇੰਡੀਆ 'ਚ ਦਾਖਲ ਹੁੰਦੇ ਰਹਿੰਦੇ ਹਨ ਤੇ ਉਹਦੇ ਵਿੱਚ ਬਾਅਦ 'ਚ ਬਲੱਡ ਸ਼ੈਡ ਕਰਦੇ ਹਨ, ਸ਼ੂਟਿੰਗ ਕਰਦੇ ਹਨ, ਲੋਕਾਂ ਨੂੰ ਮਾਰ ਮੁਕਾਉਂਦੇ ਹਨ। ਸੋ ਇਸੇ ਹੀ ਬੇਸ ਨੂੰ ਧਿਆਨ 'ਚ ਰੱਖਦੇ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰ ਰਿਹਾ, ਸ਼ੇਅਰ ਕਰ ਰਿਹਾ। ਸਭ ਤੋਂ ਪਹਿਲਾਂ ਗੱਲ ਆਰੰਭ ਹੋਈ 22 ਅਪ੍ਰੈਲ 2025 ਨੂੰ, ਜਦੋਂ ਪਾਕਿਸਤਾਨ ਦੇ ਜਾਂ ਪਾਕਿਸਤਾਨ ਦੀ ਸਪੋਰਟ ਨਾਲ ਕੰਮ ਕਰ ਰਹੇ ਟੈਰਰਿਸਟ ਜਾਂ ਮਿਲੀਟੈਂਟਸ ਨੇ ਇੱਕ ਖਾਸ ਕਮਿਊਨਿਟੀ ਨੂੰ ਚੁਣ ਕੇ, ਹਿੰਦੂ ਕਮਿਊਨਿਟੀ ਨੂੰ ਚੁਣ ਕੇ ਲਗਭਗ 30 ਦੇ ਕਰੀਬ ਹਿੰਦੁਸਤਾਨੀ ਜਿਹੜੇ ਪਹਿਲਗਾਮ ਵਿਖੇ ਉੱਥੇ ਗਏ ਸਨ ਐਜ਼ ਟੂਰਿਸਟ, ਉਹਨਾਂ ਨੂੰ ਮਾਰ ਮੁਕਾਇਆ।
ਤੇ ਬਹੁਤ ਹੀ ਦੁਖਦਾਇਕ ਬਲੱਡਸ਼ੈਡ ਸੀ, ਜਿਸ ਦਾ ਸਾਰੇ ਸੰਸਾਰ ਨੇ, ਭਾਰਤ ਨੇ ਵੀ ਬਹੁਤ ਜ਼ਿਆਦਾ ਵਿਰੋਧ ਕੀਤਾ ਤੇ ਉਸ ਦਾ ਬਦਲਾ ਲੈਣ ਲਈ 7 ਮਈ ਤੋਂ ਇੱਕ ਆਪਰੇਸ਼ਨ ਚਲਾਇਆ ਗਿਆ, ਜਿਸ ਨੂੰ ਨਾਂ ਦਿੱਤਾ ਗਿਆ ਆਪਰੇਸ਼ਨ ਸੰਦੂਰ। ਸੰਦੂਰ ਦਾ ਨਾਮ ਕਿਉਂ ਦਿੱਤਾ ਗਿਆ, ਸ਼ਾਇਦ ਤੁਹਾਨੂੰ ਪਤਾ ਹੀ ਹੈ, ਕਿਉਂਕਿ ਇਹਦੇ ਵਿੱਚ ਉਹ ਔਰਤਾਂ ਜਿਹੜੇ ਨਿਊਲੀ ਮੈਰਿਡ ਸਨ, ਜਿਨ੍ਹਾਂ ਦਾ ਸੰਦੂਰ ਬੜਾ ਨਵਾਂ ਸੀ, ਕਿਉਂਕਿ ਨਵੀਂ ਨਵੀਂ ਮੈਰਿਜ ਹੋਈ ਸੀ, ਉਹਨਾਂ ਦੇ ਜਿਹੜੇ ਘਰ ਵਾਲੇ ਸਨ, ਉਹਨਾਂ ਦੇ ਹਸਬੈਂਡ, ਉਹਨਾਂ ਦੇ ਪਤੀ ਜਾਂ ਉਹਨਾਂ ਦੇ ਜਿਹੜੇ ਮੈਂ ਸਮਝਦਾ ਸਕੇ ਸੰਬੰਧੀ, ਉਹ ਵੀ ਮਾਰ ਦਿੱਤੇ ਗਏ ਸਨ, ਜੋ ਮਿਲੀਟੈਂਟਸ ਨੇ, ਪਾਕਿਸਤਾਨ ਮਿਲੀਟੈਂਟਸ ਨੇ ਇਹ ਸਾਰਾ ਆਪਰੇਸ਼ਨ ਕੀਤਾ ਪਹਿਲਗਾਮ ਵਿੱਚ 22 ਅਪ੍ਰੈਲ 2025 ਨੂੰ। ਸੋ ਆਪਰੇਸ਼ਨ ਸੰਦੂਰ ਦੇ ਨਾਂ ਤੇ ਇਹ ਜਿਹੜਾ ਬਦਲਾ ਲਊ ਕਾਰਵਾਈ ਦਾ ਆਰੰਭ ਕੀਤਾ ਗਿਆ, ਬੜੀ ਵੈਲ ਪਲੈਨਿੰਗ ਕੀਤੀ ਗਈ। ਇਹਦੇ ਵਾਸਤੇ ਤੁਹਾਨੂੰ ਪਤਾ ਹੈ ਕਿ ਮੌਕ ਡਰਿਲ ਕੀਤੇ ਗਈਆਂ। ਇਸ ਤੋਂ ਇਲਾਵਾ ਜਿਹੜਾ ਬਲੈਕ ਆਊਟ ਕਰਨਾ ਹੈ, ਉਹਦੇ ਵਾਸਤੇ ਵੀ ਟ੍ਰੇਨਿੰਗ ਦਿੱਤੀ ਗਈ ਸਾਰੇ ਭਾਰਤ ਦੇ ਲੋਕਾਂ ਨੂੰ ਅਲੱਗ-ਅਲੱਗ ਥਾਂ ਤੇ ਅਨਾਉਂਸਮੈਂਟ ਕਰਕੇ। ਨਿਊਜ਼ਪੇਪਰ ਵਿੱਚ ਵੀ ਆਇਆ, ਪ੍ਰਿੰਟ ਮੀਡੀਆ 'ਚ ਆਇਆ, ਇਲੈਕਟ੍ਰੋਨਿਕ ਮੀਡੀਆ 'ਚ ਆਇਆ। ਹੁਣ ਅੱਜ ਦੀ ਜਿਹੜੀ ਖਬਰ ਆ, ਉਸੇ ਨਾਲ ਸੰਬੰਧਿਤ ਹੈ ਜਿਹੜੀ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ, ਕਿਉਂਕਿ ਬੈਕਗ੍ਰਾਉਂਡ ਤੁਹਾਨੂੰ ਸਮਝਾ ਦਿੱਤੀ ਹੈ ਮੈਂ। ਅੱਤਵਾਦ ਖਿਲਾਫ ਸੁਨੇਹਾ ਦੇਣ ਲਈ ਭਾਈਵਾਲ ਦੇਸ਼ਾਂ ਦਾ ਦੌਰਾ ਕਰੇਗਾ ਸਰਬ ਪਾਰਟੀ ਵਫਦ। ਡੈਲੀਗੇਟ ਹੈ ਇੱਕ ਇੰਡੀਆ ਨੇ ਜਿਸ ਨੂੰ ਅਪਰੂਵਲ ਦਿੱਤੀ ਹੈ, ਜਿਸ ਵਿੱਚ ਲਗਭਗ ਸਾਰੇ ਹੀ ਪਾਰਟੀਆਂ ਦੇ ਨੁਮਾਇੰਦੇ ਸ਼ਾਮਲ ਹਨ, ਸਿਰਫ ਬੀਜੇਪੀ ਨਹੀਂ ਹੈ। ਇੱਥੇ ਇਹਨਾਂ ਲਿਖਿਆ ਹੈ ਖਾਸ ਤੌਰ ਤੇ ਭਾਈਵਾਲ ਪਾਰਟੀਆਂ। ਭਾਈਵਾਲ ਪਾਰਟੀਆਂ, it means ਜਿਹੜੀ ਸਾਡੀ ਹਿੰਦੁਸਤਾਨ ਦੀ ਬੀਜੇਪੀ ਪਾਰਟੀ ਹੈ, ਜਿਹੜੀ ਇਸ ਰੂਲਿੰਗ ਪਾਰਟੀ ਹੈ, ਜਿਹੜੀਆਂ ਉਹ 'ਚ ਸ਼ਾਮਲ ਹਨ। ਔਰ ਇਹ 'ਚ ਗੱਲ ਸਮਝਣੀ ਪਏਗੀ ਕਿ ਇਹ 'ਚ ਆਪੋਜੀਸ਼ਨ ਸ਼ਾਮਲ ਨਹੀਂ ਹੈ। ਆਪੋਜੀਸ਼ਨ ਜਿਸ ਤਰ੍ਹਾਂ ਕਾਂਗਰਸ ਹੈ ਜਾਂ ਆਮ ਆਦਮੀ ਪਾਰਟੀ ਹੈ ਜਾਂ ਤ੍ਰਿਣਮੂਲ ਕਾਂਗਰਸ ਹੈ, ਉਹ ਸ਼ਾਮਲ ਨਹੀਂ ਹਨ ਇਹਦੇ ਵਿੱਚ। ਇਹਦੇ ਵਿੱਚ ਕੇਵਲ ਤੇ ਕੇਵਲ ਇੱਕ ਸਾਡੇ ਕੋਲੇ ਜਿਹੜਾ ਮੇਰੇ ਕਹਿਣ ਦਾ ਮਤਲਬ ਭਾਰਤੀ ਜਨਤਾ ਪਾਰਟੀ ਤੇ ਉਹਦੇ ਨਾਲ ਜਿਹੜੇ ਪਾਰਟਨਰਸ਼ਿਪ ਜਿਨ੍ਹਾਂ ਨੇ ਕੀਤੀ ਹੋਈ, ਉਹਨਾਂ ਨੂੰ ਅਸੀਂ ਕਹਿੰਦੇ ਭਾਈਵਾਲ ਪਾਰਟੀਆਂ। ਅੱਤਵਾਦ ਖਿਲਾਫ ਸੁਨੇਹਾ ਦੇਣ ਲਈ ਭਾਈਵਾਲ ਦੇਸ਼ਾਂ ਦਾ ਦੌਰਾ ਕਰੇਗਾ ਸੱਤ ਸਰਬ ਪਾਰਟੀ ਵਫਦ। ਸਰਬ ਪਾਰਟੀ ਵਫਦ, ਉਹ 'ਚ ਸਾਰੀਆਂ ਪਾਰਟੀਆਂ ਦੇ ਜਿਹੜੇ ਡੈਲੀਗੇਟ ਸ਼ਾਮਲ ਹੋਣਗੇ, ਪਰ ਇਹ ਭਾਈਵਾਲ ਹਨ, ਇਹ ਉਹਨਾਂ ਦੇ ਪਾਰਟਨਰ ਹਨ, ਆਪੋਜੀਸ਼ਨ ਪਾਰਟੀਆਂ ਸ਼ਾਮਲ ਨਹੀਂ ਹਨ। ਕੁਝ ਵਿਅਕਤੀਆਂ ਦੇ ਨਾਮ ਵੀ ਸ਼ਾਮਲ ਦਿੱਤੇ ਗਏ ਹਨ ਇਹਦੇ ਵਿੱਚ। ਰਵੀ ਸ਼ੰਕਰ ਪ੍ਰਸਾਦ ਹੈ, ਇਸ ਤੋਂ ਇਲਾਵਾ ਬੈਜਯੰਤ ਪਾਂਡਾ ਹੈ, ਸ਼ਸ਼ੀ ਥਰੂਰ ਹੈ, ਸੰਜੇ ਕੁਮਾਰ ਝਾ ਹੈ, ਇਸ ਤੋਂ ਇਲਾਵਾ ਕਰੁਣਾਨਿਧੀ ਹੈ, ਸੁਪ੍ਰਿਆ ਸੁਲੇ ਹੈ ਤੇ ਸ਼੍ਰੀਕਾਂਤ ਏਕਨਾਥ ਸ਼ਿੰਦੇ ਹਨ। ਇਹ ਜਿਹੜੇ ਪਾਰਟਨਰਸ਼ਿਪ ਆ ਪਾਰਟੀ ਦੀ, ਜਿਨ੍ਹਾਂ ਦੀ ਆ ਬੀਜੇਪੀ ਦੇ ਨਾਲ, ਰੂਲਿੰਗ ਪਾਰਟੀ ਨਾਲ, ਜਿਹੜੇ ਸਾਡੇ ਨਰਿੰਦਰ ਕੁਮਾਰ ਮੋਦੀ ਜੀ ਹੈ, ਜਿਹੜੇ ਇਸ ਦੀ ਅਗਵਾਈ ਕਰ ਰਹੇ ਹਨ, ਉਹਨਾਂ ਨੇ ਇਸ ਗੱਲ ਦਾ ਪਲੈਨਿੰਗ ਕੀਤੀ ਹੈ ਕਿ ਉਹ ਅਲੱਗ-ਅਲੱਗ ਦੇਸ਼ਾਂ ਜਾ ਕੇ ਦੱਸਣਗੇ ਕਿ ਪਾਕਿਸਤਾਨ ਦਾ ਜਿਹੜਾ ਕਰੈਕਟਰ ਤੇ ਕੰਡਕਟ ਕਿੰਨਾ ਹੀ ਬੇਹੂਦਾ ਹੈ, ਉਹ ਇਸ ਗੱਲ ਦੀ ਕੋਈ ਪਰਵਾਹ ਨਹੀਂ ਕਰਦੇ ਕਿ ਕਿਸ ਨੂੰ ਉਹਨਾਂ ਦੇ ਅੱਤਵਾਦੀ ਮਾਰ ਰਹੇ ਹਨ ਜਾਂ ਉਹਨਾਂ ਦਾ ਮਾਰ ਮੁਕਾਉਂਦੇ ਹਨ ਜਾਂ ਉਹਨਾਂ ਤੇ ਹਮਲਾ ਕਰਦੇ ਹਨ ਜਾਂ ਬਲੱਡਸ਼ੈਡ ਕਰਦੇ ਹਨ। ਪਾਕਿਸਤਾਨ ਦਾ ਚਿਹਰਾ ਨੰਗਾ ਕਰਨ ਦੀ ਖਾਤਰ ਇਹਨਾਂ ਨੇ ਮਤਲਬ ਇੱਕ ਟਾਈਪ ਦੀ ਮੁਹਿੰਮ ਚਲਾਈ ਹੈ। ਇੱਥੇ ਜਿਹੜਾ ਹੁਣ ਆਪੋਜੀਸ਼ਨ ਇਹ ਤੇ ਆਪਣੇ ਢੰਗ ਨਾਲ ਇੱਥੇ ਰਿਐਕਟ ਵੀ ਕਰਦੀ ਹੈ। ਉਹ ਕਹਿੰਦੇ ਕਿਉਂ ਨਹੀਂ ਆਪੋਜੀਸ਼ਨ ਨਾਲ ਲਿਆ ਗਿਆ? ਆਪੋਜੀਸ਼ਨ ਕਿਉਂਕਿ ਜੋ ਇਹ ਆਪਰੇਸ਼ਨ ਸਿੰਦੂਰ ਚਲਾਇਆ ਗਿਆ, ਉਹਦੇ ਨਾਲ ਸਹਿਮਤ ਨਹੀਂ। ਉਹ ਕਹਿੰਦੇ ਜੋ ਨਰਿੰਦਰ ਕੁਮਾਰ ਮੋਦੀ ਦੱਸ ਰਿਹਾ, ਜੋ ਭਾਰਤੀ ਜਨਤਾ ਪਾਰਟੀ ਡਿਕਲੇਅਰ ਕਰ ਰਹੀ, ਉਹ 'ਚ ਕਾਫੀ ਜ਼ਿਆਦਾ ਝੂਠ ਹੈ, ਸੱਚ ਨਹੀਂ ਹੈ। ਉਹਦੇ ਵਿੱਚ CNN TV ਦਾ ਕੋਈ ਅਨਵੈਰੀਫਾਈਡ, ਮੈਂ ਕਹਿ ਰਿਹਾ ਅਨਵੈਰੀਫਾਈਡ ਰਿਪੋਰਟ ਵੀ ਛਪੀ ਹੈ ਕਿ ਇਸ ਵਿੱਚ ਜਿਹੜਾ ਸਾਡੇ ਕੋਲ ਅਮਰੀਕਾ ਹੈ, USA ਹੈ, ਉਸਦੇ ਪ੍ਰੈਜ਼ੀਡੈਂਟ ਹਨ ਟਰੰਪ, ਉਸ ਨੇ ਵਿੱਚ ਜ਼ਬਰਦਸਤੀ ਪਾਰਟਨਰਸ਼ਿਪ ਕਰਕੇ, ਵਿੱਚ ਪਾਰਟਿਸਿਪੇਟ ਕਰਕੇ ਦੋਨਾਂ ਦੇਸ਼ਾਂ ਦਾ ਜੰਗ ਬੰਦ ਕਰਾਇਆ ਤੇ ਦੋਨੇ ਦੇਸ਼ਾਂ ਨੂੰ ਟੈਰੀਫਾਈ ਵੀ ਕੀਤਾ ਵੀ ਤੁਸੀਂ ਤੁਰੰਤ ਆਪਣਾ ਜੰਗ ਬੰਦ ਕਰੋ, ਅਦਰਵਾਈਜ਼ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ, CNN TV ਕਹਿ ਰਿਹਾ ਹੈ। ਤੇ ਇਸ ਇਲਾਵਾ ਇੱਕ ਨਵੀਂ ਇੰਕਸ਼ਾਫ ਆਇਆ ਹੈ CNN TV ਦੇ ਦੁਆਰਾ ਕਿ ਪਾਕਿਸਤਾਨ ਲੜਾਈ ਲੜਨ ਵਾਸਤੇ ਇਕੱਲਾ ਨਹੀਂ ਸੀ। ਇੱਥੇ ਵੀ ਸ਼ੱਕ ਜ਼ਾਹਰ ਕੀਤੇ ਜਾਂਦੇ ਕਿ ਭਾਰਤ ਨੇ ਜੰਗ ਜਿੱਤੀ ਹੈ ਜਾਂ ਹਾਰੀ ਹੈ। ਠੀਕ ਹੈ ਕਿ ਉਹਦੀ ਪਿੱਠ ਤੇ ਚਾਈਨਾ ਵੀ ਬੈਠਾ ਸੀ। ਚਾਈਨਾ ਦੇ ਬਹੁਤ ਹੀ ਮਜ਼ਬੂਤ ਹਥਿਆਰ, ਬਹੁਤ ਹੀ ਤਕੜੇ ਸਟਰੋਂਗ ਵੈਪਨਸ ਦੀ ਸਪਲਾਈ ਕੀਤੀ ਚਾਈਨਾ ਨੇ ਪਾਕਿਸਤਾਨ ਨੂੰ, ਔਰ ਜਿਸ ਵਿੱਚ ਭਾਰਤ ਨੇ ਸੋਚਿਆ ਕਿ ਉਹਦੇ ਨਾਲ ਜੰਗ ਲੜਨੀ ਸੌਖੀ ਨਹੀਂ ਹੈ ਪਾਕਿਸਤਾਨ ਦੇ ਖਿਲਾਫ। ਸੋ ਦੋਨਾਂ ਧਿਰਾਂ ਨੇ ਸਹਿਮਤੀ ਲੈ ਕੇ ਵਿਦ ਇੰਟਰਵੈਂਸ਼ਨ ਆਫ ਟਰੰਪ, ਟਰੰਪ ਨੇ ਵੀ ਇੰਟਰਵੀਨ ਕੀਤਾ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਯਾਦ ਹੋਣਾ 7 ਨੂੰ ਆਰੰਭ ਹੋਇਆ, 8, 9, 10, ਇਹ ਲਗਭਗ 10 ਤਰੀਕ ਨੂੰ ਜੰਗਬੰਦੀ ਦਾ ਐਲਾਨ ਕੀਤਾ ਗਿਆ ਤੇ ਸਾਈਨ ਕੀਤੇ ਗਏ ਹਨ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਤੇ ਇੱਕ ਤਾਂ ਇਹ ਖਬਰ ਹੈ ਸਾਡੇ ਸਾਹਮਣੇ, ਇੱਕ ਇਹਦੇ ਨਾਲ ਸਾਡੇ ਕੋਲ ਹੋਰ ਨਿਊਜ਼ ਲੱਗ ਰਹੀ ਹੈ ਜਿਹੜੀ ਕਿ ਕੰਟਰੋਵਰਸੀ ਵੀ ਪੈਦਾ ਕਰਦੀ ਹੈ। ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਪਾਕਿਸਤਾਨ ਇਕੱਲਾ ਨਹੀਂ ਸੀ, ਉੱਥੇ ਪਿੱਠ ਤੇ ਚਾਈਨਾ ਖੜਾ ਹੈ, ਸਪੋਰਟ ਕਰ ਰਿਹਾ ਹੈ। ਦੂਜੇ ਪਾਸੇ ਪਾਕਿਸਤਾਨ ਤੋਂ ਖਬਰ ਲੱਗੀ ਹੈ ਸਾਡੇ ਕੋਲੇ, amritsar ਦੇ ਰਾਹੀਂ ਆਈ ਹੈ ਸਾਡੇ ਕੋਲ ਨਿਊਜ਼ ਇਹ। ਪਾਕਿਸਤਾਨ ਦੇ ਜਿਹੜੇ ਪ੍ਰਧਾਨ ਮੰਤਰੀ ਹਨ, ਉਸ ਵੱਲੋਂ ਨਿਊਜ਼ ਲੱਗੀ ਆ, ਸ਼ਾਹਬਾਜ਼ ਸ਼ਰੀਫ ਨੇ ਆਪਰੇਸ਼ਨ ਸਿੰਦੂਰ ਦੌਰਾਨ ਪਾਕ 'ਚ ਹੋਈ ਤਬਾਹੀ ਕਬੂਲੀ। ਉਹ ਕਹਿੰਦਾ ਬਹੁਤ ਜ਼ਿਆਦਾ ਬਲੱਡਸ਼ੈਡ ਹੋਇਆ, ਬਹੁਤ ਜ਼ਿਆਦਾ ਉੱਥੇ ਤਬਾਹੀ ਹੋਈ ਹੈ। ਨੌ ਟਿਕਾਣੇ ਤਾਂ ਉਹ ਹਨ, ਨੌ ਸਟੇਸ਼ਨ ਉਹ ਹਨ ਜਿੱਥੇ ਅੱਤਵਾਦੀਆਂ ਦੇ ਅੱਡੇ ਸਨ। ਨੌ ਸਟੇਸ਼ਨ, ਭਾਰਤ ਪੰਜਾਬ ਦੀ ਗੱਲ ਕਰ ਰਿਹਾ ਮੈਂ, ਸੌਰੀ, ਨੋ ਸੌਰੀ, ਪਾਕਿਸਤਾਨ ਦੀ ਗੱਲ ਕਰ ਰਿਹਾ। ਪਾਕਿਸਤਾਨ ਵਿੱਚ ਉਹ ਨੌ ਟਿਕਾਣੇ ਜਿੱਥੇ ਅੱਤਵਾਦੀਆਂ ਦੇ ਅੱਡੇ ਸਨ, ਪਾਕਿਸਤਾਨ ਦੇ ਉਹ ਨੌ ਟਿਕਾਣੇ ਸਭ ਤੋਂ ਪਹਿਲਾਂ ਹੀ ਮੁੱਢਲੀ ਜਿਹੜੀ ਕਾਰਵਾਈ ਕੀਤੀ, ਸਿੰਦੂਰ ਆਪਰੇਸ਼ਨ ਹੋਇਆ, ਆਪਣੇ ਸਾਡੇ ਦੇਸ਼ ਨੇ ਕੀਤੀ, ਭਾਰਤ ਨੇ ਕੀਤੀ ਪਾਕਿਸਤਾਨ ਦੇ ਖਿਲਾਫ, ਨੌ ਟਿਕਾਣੇ ਉਹ ਤਬਾਹ ਕੀਤੇ ਪਾਕਿਸਤਾਨ ਦੇ ਅੱਤਵਾਦੀਆਂ ਦੇ ਅੱਡੇ, ਤੇ ਉਹਨਾਂ ਤਬਾਹ ਕੀਤਾ ਕਿ ਸਭ ਇਸ ਕਰਕੇ ਇਹ ਵੀ ਐਲਾਨ ਕੀਤਾ ਗਿਆ ਕਿ ਅਸੀਂ ਆਮ ਜਨਤਾ ਤੇ ਅਟੈਕ ਨਹੀਂ ਕੀਤਾ। ਭਾਰਤ ਨੇ ਇਹ ਐਲਾਨ ਕੀਤਾ, ਅਸੀਂ ਉਹਨਾਂ ਨੂੰ ਮਾਰ ਮੁਕਾਇਆ ਹੈ, ਉਹਨਾਂ ਤੇ ਅਟੈਕ ਕੀਤਾ ਜਿਹੜੇ ਅੱਤਵਾਦੀ ਸਨ, ਜਿਨ੍ਹਾਂ ਨੇ ਭਾਰਤ ਵਿੱਚ 22 ਅਪ੍ਰੈਲ 2025 ਨੂੰ ਬਲੱਡਸ਼ੈਡ ਕੀਤਾ ਸੀ, ਜਿਸ ਦੇ ਸਿੱਟੇ ਵਜੋਂ ਭਾਰਤ ਨੂੰ ਆਪਰੇਸ਼ਨ ਸਿੰਦੂਰ ਲਾਗੂ ਕਰਨ ਦੀ ਮਜਬੂਰੀ ਹੋਈ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਬਲੱਡਸ਼ੈਡ ਵੀ ਹੋਇਆ, ਦੋਨਾਂ ਦੇਸ਼ਾਂ ਨੂੰ ਨੁਕਸਾਨ ਵੀ ਹੋਇਆ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਡਰੋਨ ਸਿਸਟਮ ਛਾਇਆ ਰਿਹਾ। ਇਹਦੇ ਵਿੱਚ ਐਰੋਪਲੇਨ ਜਿਹੜੇ ਹੈ ਏਅਰ ਫੋਰਸ ਦੇ, ਉਹਨਾਂ ਦਾ ਘੱਟ ਯੋਗਦਾਨ ਰਿਹਾ ਹੈ। ਡਰੋਨ ਕਿਉਂਕਿ ਉਹਨੂੰ ਲਾਂਚ ਕਰਨਾ ਤੇ ਉਹਨੂੰ ਅੱਗੇ ਲੈ ਕੇ ਜਾਣਾ, ਚਾਹੇ ਘੱਟ ਦੂਰੀ ਤੈਅ ਕਰਦੇ ਹਨ, ਉਹ ਬੜਾ ਸੌਖਾ ਕੰਮ ਹੈ, ਸਸਤੇ ਵੀ ਪੈਂਦੇ ਹਨ, ਉਹ ਤੇ ਜ਼ਿਆਦਾ ਖਰਚਾ ਨਹੀਂ ਆਉਂਦਾ ਹੈ। ਸੋ ਸ਼ਹਿਬਾਜ਼ ਸ਼ਰੀਫ ਜਿਹੜੇ Punjab, ਸੌਰੀ, ਪਾਕਿਸਤਾਨ ਦੇ ਜਿਹੜੇ ਪ੍ਰਧਾਨ ਮੰਤਰੀ, ਉਹਨਾਂ ਨੇ ਕਬੂਲਿਆ ਕਿ ਉਹਨਾਂ ਦੀ ਤਬਾਹੀ ਹੋਈ ਹੈ, ਜੋ ਜੰਗ ਹੋਇਆ, ਤਬਾਹੀ ਦੀ ਜ਼ਿੰਮੇਵਾਰੀ ਉਹਨਾਂ ਨੇ ਭਾਰਤ ਤੇ ਲਾਈ ਹੈ। ਭਾਰਤ ਦੇ ਹਮਲੇ 'ਚ ਰਾਵਲਪਿੰਡੀ ਦੇ ਨੂਰ ਖਾਨ ਏਅਰਬੇਸ ਸਮੇਤ ਕਈ ਪੀਏਐਫ ਸੰਪਤੀਆਂ ਹੋਈਆਂ ਤਬਾਹ, ਸੰਪਤੀ ਕਹਿੰਦੇ ਪ੍ਰਾਪਰਟੀ। ਸੋ ਇਹ ਜਿਹੜੀ ਨਿਊਜ਼ ਸਾਡੇ ਸਾਹਮਣੇ ਆ ਰਹੀ ਹੈ, ਬੜੀ ਮਹੱਤਵਪੂਰਨ ਹੈ। ਪਿਆਰੇ ਦਰਸ਼ਕੋ, ਇਹ ਨਿਊਜ਼ ਤੋਂ ਅਸੀਂ ਅੱਗੇ ਵੀ ਚੱਲਦੇ ਹਾਂ ਹੁਣ ਅਸੀਂ, ਕਿਉਂਕਿ ਕਾਫੀ ਇੱਥੇ ਗੱਲਬਾਤ ਹੋ ਚੁੱਕੀ ਹੈ। ਅੱਗੇ ਜਿਹੜੀ ਮੈਂ ਗੱਲ ਲੈ ਕੇ ਜਾਣਾ, ਉਹ ਅਜੀਤ ਵਿੱਚ ਛਪੀ ਹੈ ਨਿਊਜ਼, ਬਾਕੀ ਸਾਰੇ ਨਿਊਜ਼ਪੇਪਰਸ ਵੀ ਕਵਰ ਕਰ ਰਹੇ ਹਨ। ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਦੀ ਦੇਸ਼ 'ਚ ਕੋਈ ਮਿਸਾਲ ਨਹੀਂ, ਕੇਜਰੀਵਾਲ। ਮੈਂ ਸਮਝਦਾ ਬਹੁਤ ਸਾਰੀਆਂ ਆਪੋਜੀਸ਼ਨ ਪਾਰਟੀਆਂ ਵੀ ਮੰਨਦੀਆਂ, ਬੁੱਧੀਜੀਵੀ ਮੰਨਦੇ ਹਨ ਕਿ ਜੋ ਹੁਣ ਕਾਰਵਾਈ ਹੋ ਰਹੀ ਆ ਡਰੱਗ ਦੇ ਕ੍ਰਿਮੀਨਲਸ ਦੇ ਖਿਲਾਫ, ਉਹ ਬੜੀ ਐਗਜ਼ਾਮਪਲ ਹੈ, ਬਹੁਤ ਵੱਡੀ ਐਗਜ਼ਾਮਪਲ ਹੈ। ਇਸ ਤਰ੍ਹਾਂ ਐਗਜ਼ਾਮਪਲ ਸਾਡੇ ਕੋਲੇ ਅਕਾਲੀ ਦਲ ਵਿੱਚ ਨਹੀਂ ਲੱਭਦੀ, ਕਾਂਗਰਸ ਪਾਰਟੀ 'ਚ ਨਹੀਂ ਲੱਭਦੀ, ਭਾਰਤੀ ਜਨਤਾ ਪਾਰਟੀ ਵਿੱਚ ਨਹੀਂ ਲੱਭਦੀ, ਚਾਹੇ ਆਪਣੇ ਨੂੰ ਉਹ ਬਹੁਤ ਵੱਡੀ ਪਾਰਟੀ ਮੰਨਦੀ ਆ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆਰੰਭ ਕੀਤਾ ਸਾਡੇ ਆਪਣੇ ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ, ਤੁਸੀਂ ਦੇਖਿਆ ਹੋਣਾ ਉਹਨਾਂ ਦੀ ਬਿਲਡਿੰਗਾਂ ਲਗਾਤਾਰ ਢਹਿ ਢੇਰੀ ਕੀਤੀਆਂ ਜਾ ਰਹੀਆਂ, ਬੁਲਡੋਜ਼ਰ ਚਲਾਏ ਜਾ ਰਹੇ ਹਨ, ਕਿਉਂਕਿ ਉਹਨੂੰ ਪਤਾ ਲੱਗ ਗਿਆ, ਪੰਜਾਬ ਸਰਕਾਰ ਨੇ ਮੰਨ ਲਿਆ, ਅਸੀਂ ਵੀ ਸਾਰੇ ਮੰਨ ਲਿਆ ਕਿ ਜੋ ਮਰਜ਼ੀ ਕਾਰਵਾਈ ਕਰਦੇ ਹੋ, ਜਿਹੜੇ ਡਰੱਗ ਐਡਿਕਟ ਹਨ ਉਹ ਬਾਜ ਨਹੀਂ ਆਉਂਦੇ। ਡਰੱਗ ਦੀ ਸਮਗਲਿੰਗ ਲਗਾਤਾਰ ਹੋ ਰਹੀ ਹੈ, ਡਰੱਗ ਦੀ ਸਪਲਾਈ ਹੋ ਰਹੀ ਹੈ, ਉਹਦੇ ਪੁਲਿਸ ਵਾਲੇ ਵੀ ਲੱਗੇ ਹਨ, ਹੋਰ ਵੀ ਬਹੁਤ ਸਾਰੇ ਅਹੁਦੇਦਾਰ ਲੱਗੇ ਹਨ, ਬਹੁਤ ਸਾਰੇ ਕਹਿੰਦੇ ਕਹਾਉਂਦੇ ਬੰਦੇ ਵੀ ਨਸ਼ੇ ਦੀ ਸਪਲਾਈ ਕਰਦੇ, ਨਸ਼ਾ ਵੇਚਦੇ ਹਨ, ਸਮਗਲਿੰਗ ਕਰਦੇ ਹਨ। ਇਹਦਾ ਜਿਹੜਾ ਮੈਂ ਸਮਝਦਾ ਡਰੱਗ ਟ੍ਰੇਡ ਆ, ਜਿਹੜਾ ਡਰੱਗ ਟ੍ਰੇਡ ਇਸ ਸਮੇਂ ਸਭ ਤੋਂ ਵੱਡਾ ਧੰਦਾ ਹੈ, ਨਾ ਸਿਰਫ ਪੰਜਾਬ ਵਿੱਚ, ਨਾ ਸਿਰਫ ਭਾਰਤ ਵਿੱਚ, ਆਲ ਓਵਰ ਦਾ ਵਰਲਡ। ਉਹਦੇ ਵਿੱਚ USA ਵੀ ਟੌਪ ਕਰ ਰਿਹਾ ਹੈ, ਕੈਨੇਡਾ ਵੀ ਹੈ, ਉਹਦੇ ਯੂਕੇ ਵੀ ਹੈ, ਆਸਟ੍ਰੇਲੀਆ ਵੀ, ਇਹ ਕੰਟਰੀ ਹਨ। ਪਾਕਿਸਤਾਨ ਤਾਂ ਹੈਗਾ ਹੀ ਹੈਗਾ। ਪਾਕਿਸਤਾਨ ਤੇ ਇਦਾਂ ਲੱਗਦਾ ਜਿਵੇਂ ਠੇਕਾ ਲਿਆ ਨਸ਼ੇ ਸਪਲਾਈ ਕਰਨੀ ਕਰਨੀ। ਪਤਾ ਨਹੀਂ ਨਸ਼ੇ ਕਿੱਥੋਂ ਆਉਂਦੇ, ਜਿਹੜਾ ਹੈਰੋਇਨ, ਚਿੱਟਾ ਇੰਨਾ ਮਹਿੰਗਾ ਨਸ਼ਾ ਹੈ, ਉਹ ਪੈਦਾ ਕਿਵੇਂ ਕੀਤਾ ਜਾਂਦਾ ਤੇ ਖਰੀਦਣ ਵਾਲੇ ਕਿਹੜੇ ਹਨ ਜਿਹਨਾਂ ਕੋਲ ਇੰਨਾ ਜ਼ਿਆਦਾ ਪੈਸਾ ਤੇ ਖਰੀਦਦੇ ਹਨ ਇੰਨਾ ਮਹਿੰਗਾ ਨਸ਼ਾ? ਇਹ ਬੜੀ ਹੈਰਾਨੀ ਦੀ ਗੱਲ ਆ। ਸੋ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਨੇ ਚਲਾਇਆ ਹੈ, ਇਸ ਨੂੰ ਕਾਫੀ ਅੱਛਾ ਹੁੰਗਾਰਾ ਮਿਲ ਰਿਹਾ ਹੈ। ਬੜੇ ਨਵੇਂ ਟਾਈਪ ਦਾ ਯੁੱਧ ਹੈ ਇਹ, ਤੇ ਜਿਹਦੇ ਵਿੱਚ ਮੈਂ ਸਮਝਦਾ ਜਿਹੜੇ ਲੋਕ ਇਸ ਨਸ਼ਿਆਂ ਦੀ ਸਪਲਾਈ ਵਿੱਚ ਲੱਗੇ ਹੋਏ ਹਨ, ਨਸ਼ੇ ਵੇਚਦੇ ਹਨ, ਸਮਗਲਿੰਗ ਕਰਦੇ ਹਨ, ਡਰੱਗ ਟ੍ਰੇਡ ਕਰਦੇ ਹਨ, ਉਹਨਾਂ ਦੇ ਘਰਾਂ ਤੇ ਲਗਾਤਾਰ ਮੈਂ ਸਮਝਦਾ ਵੀ ਅਟੈਕ ਹੋ ਰਹੇ ਹਨ, ਬੁਲਡੋਜ਼ਰ ਨਾਲ ਢਾਏ ਜਾ ਰਹੇ ਹਨ। ਮੈਂ ਸਮਝਦਾ ਵੀ ਇਸ ਨੂੰ ਅਸੀਂ ਬੁਰੀ ਗੱਲ ਨਹੀਂ ਮੰਨਦੇ, ਠੀਕ ਮੰਨਦੇ ਹਾਂ। ਆਖਰ ਜਿਹੜਾ ਦੇਸ਼ ਧਰੋਹੀ ਹਨ, ਸਾਡੇ ਦੇਸ਼ ਦਾ ਸੱਤਿਆਨਾਸ਼ ਕਰ ਰਹੇ ਹਨ, ਸਾਡੇ ਨੌਜਵਾਨਾਂ ਦਾ ਸੱਤਿਆਨਾਸ਼ ਕਰ ਰਹੇ ਹਨ, ਡਰੱਗ ਟ੍ਰੇਡ 'ਚ ਲੱਗੇ ਹਨ, ਆਖਰ ਕਿਉਂ ਨਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ? ਉਹ ਤਾਂ ਹੱਥ ਨਹੀਂ ਆਉਂਦੇ, ਭੱਜ ਜਾਂਦੇ ਹਨ, ਦੌੜ ਜਾਂਦੇ ਹਨ। ਉਹ ਤਾਂ ਬਾਰਡਰ ਕ੍ਰਾਸ ਕਰਕੇ ਪਤਾ ਨਹੀਂ ਕਿੱਥੇ ਨਿਕਲ ਜਾਂਦੇ ਹਨ, ਜਾਂ ਪਤਾ ਨਹੀਂ ਕਿੱਦਾਂ ਉਹ ਸਾਡੇ ਕੋਲ, ਸਾਡੇ ਦੇਸ਼ ਵਿੱਚ ਹੀ ਉਹਨਾਂ ਦੇ ਪਾਸਪੋਰਟ ਵੀ ਬਣ ਜਾਂਦੇ ਹਨ ਤੇ ਉਹ ਸਾਡੇ ਇੰਡੀਆ ਛੱਡ ਕੇ ਕੋਈ ਕੈਨੇਡਾ ਚਲੇ ਜਾਂਦਾ, ਕੋਈ USA ਭੱਜ ਜਾਂਦਾ, ਪਤਾ ਨਹੀਂ ਕਿੱਥੇ ਭੱਜ ਜਾਂਦੇ ਆ। ਉਹ ਐਂ ਲੱਗਦਾ ਕਿ ਪੁਲਿਸ ਦੇ ਕੰਟਰੋਲ ਵਿੱਚ ਨਹੀਂ ਆਉਂਦੇ, ਪਰ ਇੱਕੋ ਇੱਕ ਢੰਗ ਲੱਭਿਆ ਗਿਆ ਕਿ ਉਹਨਾਂ ਦੇ ਜਿਹੜੀ ਪ੍ਰਾਪਰਟੀ ਬਣਾਈ ਆ, ਉਹਨਾਂ ਨੂੰ ਤਬਾਹ ਕੀਤਾ ਜਾਵੇ ਤਾਂ ਕਿ ਕੁਝ ਤਾਂ ਸਬਕ ਸਿੱਖਣਗੇ। ਪਿਆਰੇ ਦਰਸ਼ਕੋ, ਇਸ ਬਾਅਦ ਮੈਂ ਇੱਕ ਹੋਰ ਨਿਊਜ਼ ਲੈ ਰਿਹਾ ਜੀ, ਉਹ ਜਿਹੜੇ ਸਾਡੇ ਮਤਲਬ ਮੈਂ ਸਮਝਦਾ ਸਾਰਿਆਂ ਨਾਲ ਸੰਬੰਧਿਤ ਹੈ। ਖਾਸ ਤੌਰ ਤੇ ਅਸੀਂ ਸਿੱਖ ਧਰਮ ਦੀ ਗੱਲ ਕਰਦੇ ਹਾਂ ਜਾਂ ਅਸੀਂ ਗੱਲ ਕਰਦੇ ਹਾਂ ਜਿਹੜਾ ਸਾਡਾ ਚੱਲਦਾ ਹੈ ਅਕਾਲੀ ਦਲ, ਕਿਉਂਕਿ ਇਸ ਟਾਈਪ ਦੀਆਂ ਖਬਰਾਂ ਲੈਣੀਆਂ ਵੀ ਜ਼ਰੂਰੀ ਹੁੰਦੀਆਂ ਹਨ। ਇਹ ਵੀ ਸਾਡੇ ਅਜੀਤ ਵਿੱਚ ਨਿਊਜ਼ ਲੱਗੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਲਈ ਭਰਤੀ ਕਮੇਟੀ ਵੱਲੋਂ moga 'ਚ ਵਿਸ਼ਾਲ ਕਾਨਫਰੰਸ। ਹੁਣ ਸ਼ਬਦ ਇਹਨਾਂ ਨੇ ਵਰਤਿਆ ਕਿ ਆਪਣੇ ਹੀ ਸ਼ਬਦ ਵਰਤਿਆ ਨੇ, ਮੁੜ ਸੁਰਜੀਤੀ। ਮੁੜ ਸੁਰਜੀਤੀ ਦੁਬਾਰਾ ਕਿਸੇ ਨੂੰ ਜਿਉਂਦਾ ਕਰਨਾ, ਦੁਬਾਰਾ ਜਿਉਂਦਾ ਉਸ ਨੂੰ ਕੀਤਾ ਜਾਂਦਾ ਪਹਿਲਾਂ ਜਿਹੜਾ ਮਰ ਗਿਆ ਉਹ। ਮੈਂ ਨਹੀਂ ਕਹਿ ਰਿਹਾ, ਨਿਊਜ਼ਪੇਪਰ ਕਹਿ ਰਿਹਾ, ਖਬਰ ਕਹਿ ਰਹੀ ਹੈ, ਮੁੜ ਸੁਰਜੀਤ ਕਰਨਾ। ਸੁਰਜੀਤ ਹੁੰਦਾ ਕਿਸੇ ਨੂੰ ਜੀਵਤ ਕਰਨਾ। ਇਹਦਾ ਮਤਲਬ ਜਿਹੜਾ ਅਕਾਲੀ ਦਲ ਹੈ, ਉਸ ਦੀ ਇੰਨੀ ਬੁਰੀ ਹਾਲਤ ਹੋ ਚੁੱਕੀ ਹੈ, ਢਹਿ ਢੇਰੀ ਹੋ ਚੁੱਕੀ ਹੈ। ਲੋਕਾਂ ਦੇ ਮਨਾਂ 'ਚ ਆਪਣਾ ਜੋ ਇਹਨਾਂ ਨੇ ਜਗ੍ਹਾ ਬਣਾਈ ਸੀ, ਉਹ ਕਹਿੰਦੇ ਸੀ ਸਾਡੀ ਪਾਰਟੀ 100 ਸਾਲ ਪੁਰਾਣੀ ਹੈ, ਤੇ ਉਹ ਸਾਰੀ ਜਗ੍ਹਾ ਖਤਮ ਹੋ ਗਈ ਹੈ। ਜਿਹੜਾ ਸਾਡਾ ਅਕਾਲੀ ਦਲ ਆ, ਉਹ ਹਾਰ ਰਿਹਾ ਲਗਾਤਾਰ। ਇਸ ਸਮੇਂ ਆਪੋਜੀਸ਼ਨ ਪਾਰਟੀਆਂ ਵਿੱਚ ਸ਼ਾਮਲ ਵੀ ਨਹੀਂ ਹੈਗਾ ਉਹ, ਇਸ ਸਮੇਂ ਆਪੋਜੀਸ਼ਨ ਕਾਂਗਰਸ ਵੀ ਹੈ। ਸਾਡੇ ਪੰਜਾਬ ਦੇ ਵਿੱਚ ਸਿੱਖਾਂ ਦੀ ਨੁਮਾਇੰਦਾ ਤੇ ਪੰਜਾਬ ਦੀ ਮਾਂ ਪਾਰਟੀ ਆਪਣੀ ਲੀਡਰਸ਼ਿਪ ਦੀਆਂ ਗਲਤੀਆਂ ਕਰਕੇ ਨਿਘਾਰ ਵੱਲ, ਅਯਾਲੀ ਕਹਿ ਰਿਹਾ। ਮਨਪ੍ਰੀਤ singh ਅਯਾਲੀ, ਜਿਹੜਾ ਕਿ ਅਕਾਲੀ ਦਲ ਦਾ ਪਾਰਟ ਵੀ ਰਿਹਾ ਤੇ ਉਹ 'ਚ ਕਈ ਵਾਰੀ ਇਹ ਵੀ ਸ਼ੱਕ ਆਉਂਦੀ ਸ਼ਾਇਦ ਉਹ ਪਾਰਟੀ ਛੱਡ ਕੇ ਕਿਸੇ ਹੋਰ ਪਾਰਟੀ ਸ਼ਾਮਲ ਹੋ ਜਾਏ, ਪਰ ਕਲੀਅਰ ਨਹੀਂ, ਕੋਈ ਵੈਰੀਫਾਈਡ ਰਿਪੋਰਟ ਨਹੀਂ ਹੈ ਸਾਡੇ ਕੋਲ ਕੋਈ। ਪਰੰਤੂ ਜਦੋਂ ਇਹ ਗੱਲ ਕਾਨਫਰੰਸ, ਇਹ ਮਤਲਬ ਇਸ ਟਾਈਪ ਦੀ ਸਟੇਟਮੈਂਟ ਆ ਰਹੀ ਹੈ ਤਾਂ ਲੱਗਦਾ ਕਿਤੇ ਨਾ ਕਿਤੇ ਮਨਪ੍ਰੀਤ ਅਯਾਲੀ ਤੇ ਅਕਾਲੀ ਦਲ ਐਜ਼ ਏ ਹੋਲ, ਉਹਨਾਂ 'ਚ ਕੋਈ ਨਾ ਕੋਈ ਮੈਨੂੰ ਲੱਗਦਾ ਕਿ ਭੇਦਭਾਵ ਹੈ। ਬਿਲਕੁਲ। ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਲਈ ਭਰਤੀ ਕਮੇਟੀ ਵੱਲੋਂ moga 'ਚ ਵਿਸ਼ਾਲ ਕਾਨਫਰੰਸ, ਬਹੁਤ ਸਾਰੇ ਲੋਕ ਉੱਥੇ ਬੁਲਾਏ ਗਏ ਹਨ, ਵਿਦ ਅੰਡਰਸਟੈਂਡਿੰਗ ਔਰ ਵਿਦ ਪੇ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਹੈ। ਠੀਕ ਹੈ, ਇਹਦੇ ਨਾਲ ਹੀ ਹੋਰ ਜਿਹੜੀ ਗੱਲ ਕਨੈਕਟ ਹੋ ਰਹੀ ਹੈ, ਅਸੀਂ ਪੰਥ ਤੇ ਪੰਜਾਬ ਨੂੰ ਮਜ਼ਬੂਤ, ਤਿਆਗ, ਸਮਰਥ ਭਾਵਨਾ ਵਾਲੀ ਲੀਡਰਸ਼ਿਪ ਦੇਣ ਲਈ ਤਿਆਰ ਹਾਂ। ਝੁੰਦਾ ਹੈ ਕੋਈ ਅਕਾਲੀ ਦਲ ਦਾ ਲੀਡਰ, ਉਸ ਵੱਲੋਂ ਬਿਆਨ ਆਇਆ, ਹਮਾਇਤਪੁਰੀ ਹੈ ਤੇ ਵਡਾਲਾ ਹੈ। ਇਹ ਤਿੰਨੇ ਐਕਚੁਅਲੀ ਪਿੰਡਾਂ ਦੇ ਨਾਂ ਹਨ। ਇਹ ਇੱਕ ਬੜੀ ਅਜੀਬੋ-ਗਰੀਬ ਟ੍ਰੈਡੀਸ਼ਨ ਹੈ ਕਿ ਸਾਰੇ ਵਿਅਕਤੀ ਆਪਣੇ ਪਿੰਡਾਂ ਦੇ ਨਾਂ ਆਪਣੇ ਨਾਂ ਦੇ ਨਾਲ ਲਾ ਲੈਂਦੇ, ਉਹਨਾਂ ਦੇ ਅਸਲੀ ਨਾਂ ਲੱਭਦੇ ਨਹੀਂ ਕਿਤੇ। ਕੌਣ ਹਨ? ਝੁੰਦਾ, ਹਮਾਇਤਪੁਰੀ ਤੇ ਵਡਾਲਾ, ਇਹ ਤਿੰਨੇ ਪਿੰਡਾਂ ਦੇ ਨਾਂ ਹਨ ਪੰਜਾਬ। ਹੁਣ ਪਿਆਰੇ ਦਰਸ਼ਕੋ, ਇਹਦੇ ਬਾਰੇ ਮੈਂ ਗੱਲ ਕਰਨੀ ਚਾਹੁੰਦਾ ਹਾਂ। ਮੁੜ ਸੁਰਜੀਤੀ, ਸਾਡੇ ਅਕਾਲੀ ਦਲ ਤੇ ਦੋ ਤਿੰਨ ਵੱਡੇ ਦੋਸ਼ ਲੱਗਦੇ ਹਨ, ਜਿਨ੍ਹਾਂ ਦੇ ਕਾਰਨ ਅਕਾਲੀ ਦਲ ਖੇਰੋਂ ਖੇਰੋਂ ਹੋਇਆ। ਇੱਕ ਤਾਂ ਅਸੀਂ ਭੁੱਲ ਨਾ ਜਾਈਏ ਕਿ ਜਿਹੜਾ ਸਾਡਾ ਸਿੱਖ ਧਰਮ ਹੈ, ਬੜਾ ਕੁਰਬਾਨੀ ਨਾਲ ਪੈਦਾ ਕੀਤਾ ਗਿਆ, ਕੁਰਬਾਨੀਆਂ ਦੀ ਬਹੁਤ ਬੜਾ ਜਜ਼ਬਾ ਰਿਹਾ ਹੈ। ਗੁਰੂ ਨਾਨਕ ਦਾ ਬਰਥ ਹੋਇਆ 1469 ਈਸਵੀ ਵਿੱਚ, ਉਸ ਬਾਅਦ ਸਿੱਖ ਪੰਥ ਨੂੰ ਸਾਜਿਆ ਗਿਆ 1699 ਈਸਵੀ ਵਿੱਚ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਨੇ। ਇਹ ਸਾਰੀਆਂ ਕੁਰਬਾਨੀਆਂ 10ਵੇਂ ਪਾਤਸ਼ਾਹ, ਸਾਰੇ ਜਿਹੜੇ ਸਾਡੇ ਗੁਰੂ ਹਨ, ਉਹਨਾਂ ਨੇ ਕੀਤੀਆਂ। ਗੁਰੂ ਅਰਜਨ ਦੇਵ ਦੀ ਕੁਰਬਾਨੀ, ਜਿਨ੍ਹਾਂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਔਰ ਕੁਰਬਾਨ ਕੀਤਾ ਗਿਆ। ਗੁਰੂ ਤੇਗ ਬਹਾਦਰ ਦੀ ਕੁਰਬਾਨੀ ਆਪਾਂ ਭੁੱਲ ਨਾ ਜਾਈਏ, ਜਿਨ੍ਹਾਂ ਦਾ ਸੀਸ, ਮੈਂ ਸਮਝਦਾ ਵੀ ਉਹਨਾਂ ਦਾ ਸੀਸ ਉਹਨਾਂ ਦੇ ਧੜ ਤੋਂ ਅਲੱਗ ਕੀਤਾ ਗਿਆ। ਉਸ ਟਾਈਮ ਜਿਹੜੇ ਮੁਗਲ ਤੇ ਹੋਰ ਜਿਹੜੇ ਮੁਸਲਮਾਨ ਜਿਹੜੇ ਕਿੰਗ ਸਨ, ਉਹ ਰੂਲ ਕਰ ਰਹੇ ਸਨ। ਪੁਰਾਣੀ ਗੱਲ, 1699 ਈਸਵੀ ਵਿੱਚ ਉਸ ਤੋਂ ਬਾਅਦ ਸਿੱਖ ਪੰਥ ਦੀ ਸਾਜਨਾ ਕੀਤੀ ਗਈ ਤੇ ਪੰਜ ਪਿਆਰਿਆਂ ਨੇ ਆਪਣੀ ਕੁਰਬਾਨੀ ਦਾ ਜਜ਼ਬਾ ਵੀ ਦਿਖਾਇਆ। ਹੁਣ ਸਵਾਲ ਇਹ ਹੈ ਕਿ ਅਕਾਲੀ ਦਲ ਵਾਰ-ਵਾਰ ਕਹਿ ਰਿਹਾ ਕਿ ਅਕਾਲੀ ਦਲ ਸਿੱਖਾਂ ਦੀ ਪਾਰਟੀ ਨੁਮਾਇੰਦੀ ਹੈ, ਨੁਮਾਇੰਦਾ ਪਾਰਟੀ ਹੈ, ਪੰਜਾਬ ਦੀ ਨੁਮਾਇੰਦਾ ਪਾਰਟੀ ਹੈ, ਖਾਸ ਤੌਰ ਤੇ ਸਿੱਖ ਕਮਿਊਨਿਟੀ ਦੀ ਨੁਮਾਇੰਦਾ ਪਾਰਟੀ ਹੈ। ਸਿੱਖ ਹੀ ਅਕਾਲੀ ਦਲ ਨੂੰ ਰਿਜੈਕਟ ਵੀ ਕਰ ਰਹੇ, ਉਹ ਕਹਿੰਦੇ ਨਹੀਂ, ਇਹ ਕੰਮ ਦੀ ਪਾਰਟੀ ਨਹੀਂ ਹੈ। ਸੋ ਮੇਰੇ ਕਹਿਣ ਦਾ ਮਤਲਬ, ਮੈਂ ਤੁਹਾਡੇ ਨਾਲ ਹੁਣੇ ਗੱਲ ਕਰ ਰਿਹਾ ਸੀ 2015 ਦੀ, ਅਕਤੂਬਰ 2015 ਦੀ, ਜਦੋਂ ਸਿੱਖ ਧਰਮ ਦੀ ਬੇਅਦਬੀ ਹੋਈ, ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਵਰਕਾ ਵਰਕਾ ਖਿਲਾਰ ਕੇ ਅਲੱਗ-ਅਲੱਗ ਥਾਵਾਂ ਤੇ, ਜਿਹੜਾ ਇਲਾਕਾ ਸਾਡਾ ਫਰੀਦਕੋਟ ਦਾ ਇਲਾਕਾ, ਠੀਕ ਆ, ਉੱਥੇ ਖਿਲਾਰ ਦਿੱਤਾ ਗਿਆ ਤੇ ਉਹਦੇ ਵਿੱਚ ਇਹ ਕਹੀ ਜਾਂਦੀ ਕਿ ਸਾਜ਼ਿਸ਼ ਇਹਦੇ ਵਿੱਚ ਬਾਬਾ ਰਾਮ ਰਹੀਮ ਸੌਦਾ ਸਾਧ ਦੀ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਭੁੱਲ ਨਾ ਜਾਈਏ ਕਿ ਇਹ ਸੌਦਾ ਸਾਧ ਦੇ ਨਾਲ ਅਕਾਲੀ ਦਲ ਦੀ ਭਾਈਵਾਲੀ ਸੀ। ਭਾਈਵਾਲੀ ਕਾਹਦੇ ਵਾਸਤੇ? ਵੋਟਾਂ ਲੈਣ, ਉਗਰਾਹੁਣ ਦੀ ਖਾਤਰ ਕਿ ਸਾਨੂੰ ਵੋਟਾਂ ਦਿਓ, ਜੋ ਮਰਜ਼ੀ ਕਰ ਲਓ। ਬਹੁਤ ਸਾਰੇ ਜਾ ਕੇ ਮੀਟਿੰਗਾਂ ਵੀ ਕੀਤੀਆਂ ਇਹਨਾਂ ਨੇ, ਉਹਨਾਂ ਦੇ ਦਰਬਾਰ ਵਿੱਚ ਜਾ ਕੇ, ਅਕਾਲੀ ਦਲ ਦੇ ਉੱਥੇ ਜਾ ਕੇ ਮੱਥੇ ਵੀ ਟੇਕੇ ਵੀ ਸਾਨੂੰ ਵੋਟਾਂ ਮਿਲਣੀਆਂ ਚਾਹੀਦੀਆਂ, ਅਸੀਂ ਜੇਤੂ ਹੋ ਜਾਈਏ, ਸਾਨੂੰ ਹੋਰ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ। ਇਸ ਤੋਂ ਇਲਾਵਾ ਇੱਕ ਫਿਲਮ ਬਣਾਈ ਗਈ ਸੀਗੀ, ਜਿਹੜੇ ਫਿਲਮ ਦਾ ਨਾਂ ਇਸ ਸਮੇਂ ਮੈਨੂੰ ਯਾਦ ਨਹੀਂ ਹੈ, ਉਸ ਦੀ ਸਿਨੇਮਾ ਘਰਾਂ ਵਿੱਚ ਡਿਸਪਲੇ ਕਰਨ ਦੀ ਖਾਤਰ ਬਹੁਤ ਬਾਵਰੋਲਾ ਪੈਦਾ ਹੋਇਆ ਤੇ ਸਿੱਖ ਧਰਮ ਨੇ, ਜਿਹੜੇ ਸਾਡੇ ਅਕਾਲੀ ਦਲ ਨੇ, ਉਸ ਨੂੰ ਡਿਸਪਲੇ ਕਰਨ ਦੀ ਖਾਤਰ ਸਿੱਖ ਧਰਮ ਵਿੱਚ ਉਸ ਬਾਬਾ ਰਾਮ ਰਹੀਮ ਦੀ ਸਾਈਡ ਲਈ ਤੇ ਬਹੁਤ ਸਾਰੇ ਸਿਨੇਮਾ ਹਾਲ ਵਿੱਚ ਦਿਖਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਜਿਹਦੇ ਵਿੱਚ ਇਹ ਦੱਸਿਆ ਗਿਆ ਸੀ ਬਾਬਾ ਰਾਮ ਰਹੀਮ ਹੀ ਸੁਪਰੀਮ ਹੈ, ਹੋਰ ਕੋਈ ਸੁਪਰੀਮ ਅਥਾਰਟੀ ਨਹੀਂ ਹੈ ਧਰਮਾਂ ਵਿੱਚ ਤੇ ਲੋਕਾਂ ਨੂੰ ਵਰਗਲਾਉਣ ਜਾਂ ਉਹਨਾਂ ਨੂੰ ਮਿਸਗਾਈਡ ਕਰਨ ਵਿੱਚ। ਸੋ ਮੈਂ ਸਮਝਦਾ ਇਹਦੇ ਵਿੱਚ ਕਾਫੀ ਵੱਡਾ ਰੋਲ ਜਿਹੜਾ ਰਿਹਾ ਹੈ, ਜਿਹੜਾ ਗਲਤ ਰੋਲ ਰਿਹਾ ਹੈ ਅਕਾਲੀ ਦਲ ਦਾ, ਜਿਹਦੇ ਕਾਰਨ ਅਕਾਲੀ ਦਲ ਖੇਰੋਂ ਖੇਰੋਂ ਹੋਇਆ। ਤਾਂ ਅੱਜ ਦੀ ਖਬਰ ਕਹਿ ਰਹੀ ਕਿ ਮੁੜ ਸੁਰਜੀਤ ਕਰਨ ਦੀ ਲੋੜ ਹੈਗੀ ਤੇ ਬਸ ਯਤਨ ਕੀਤੇ ਜਾ ਰਹੇ, ਬਹੁਤ ਵੱਡਾ ਇਕੱਠ ਦਿਖਾਈ ਦੇ ਰਿਹਾ ਹੈ ਸਾਡੇ ਕੋਲੇ। ਸੋ ਮੇਰੇ ਕਹਿਣ ਦਾ ਮਤਲਬ, ਪਿਆਰੇ ਦਰਸ਼ਕੋ, ਇਹ ਬੜੀ ਹੈਰਾਨੀਜਨਕ ਖਬਰ ਹੈਗੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਕਿ ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਅਕਾਲੀ ਦਲ ਸਿੱਖਾਂ ਦੀ ਨੁਮਾਇੰਦਾ ਪਾਰਟੀ ਤੇ ਸਿੱਖ ਹੀ ਕਿਉਂ ਰਿਜੈਕਟ ਕਰ ਰਹੇ ਹਨ।
ਸਿੱਖ ਇੱਥੇ ਨਸ਼ਿਆਂ ਦੇ ਖਿਲਾਫ ਜੋ ਜਦੋਜਹਿਦ ਚਲਾਈ ਤੇ ਨਸ਼ਿਆਂ ਦਾ ਬਹੁਤ ਵੱਡਾ ਫੈਲਾਅ ਹੋਇਆ, ਕਰਪਸ਼ਨ ਫੈਲੀ ਸਾਡੇ ਪੰਜਾਬ ਦੇ ਵਿੱਚ, ਕਰਪਸ਼ਨ ਦੀ ਗੱਲ ਕਰਦਾ। ਤੇ ਇਸ ਤੋਂ ਇਲਾਵਾ ਅਦਾਨੀ ਤੇ ਅੰਬਾਨੀ ਨੂੰ ਪੰਜਾਬ ਦੇ ਵਿੱਚ ਆਉਣ ਵਾਸਤੇ, ਆਪਣੇ ਅੱਡੇ ਸਥਾਪਿਤ ਕਰਨ ਵਾਸਤੇ ਜੋ ਸ਼ਹਿ ਦਿੱਤੀ, ਉਹ ਵੀ ਅਕਾਲੀ ਦਲ ਨੇ ਦਿੱਤੀ। ਅਦਾਨੀ ਤੇ ਅੰਬਾਨੀ ਦਾ ਬਹੁਤ ਵੱਡਾ ਸਟੋਰ ਬਣਿਆ ਮੋਗੇ ਵਿਖੇ, ਜਿਹਦੇ ਵਿੱਚ ਹਜ਼ਾਰਾਂ ਕੁਇੰਟਲ ਕਣਕ ਸਟੋਰ ਕੀਤੀ ਜਾ ਸਕਦੀ ਹੈ। ਉਹ ਪ੍ਰਾਈਵੇਟਲੀ ਇੱਕ ਕਣਕ ਨੂੰ ਖਰੀਦਣ ਵਾਲਾ ਇੱਕ, ਮੈਂ ਸਮਝਦਾ ਵੀ ਕਾਰਪੋਰੇਟ ਹਾਊਸ ਹੈ। ਕਾਰਪੋਰੇਟਾਂ ਦੇ ਖਿਲਾਫ ਲੋਕਾਂ ਨੇ ਉਹਦਾ ਵਿਰੋਧ ਵੀ ਕੀਤਾ ਅਦਾਨੀ ਤੇ ਅੰਬਾਨੀ ਦਾ, ਤੇ ਅਦਾਨੀ ਤੇ ਅੰਬਾਨੀ ਨੂੰ ਪੰਜਾਬ ਵਿੱਚ ਅਕਾਲੀ ਦਲ ਨੇ ਪੂਰਾ ਵੱਡਾ ਅੱਡਾ ਬਣਾਉਣ ਵਾਸਤੇ ਪੂਰੀ ਸਹਾਇਤਾ ਵੀ ਕੀਤੀ। ਸੋ ਨਸ਼ੇ ਜਿਹੜੇ ਅਦਾਨੀ ਤੇ ਅੰਬਾਨੀ ਦਾ ਇੱਥੇ ਜਿਹੜਾ ਉਹਨਾਂ ਦਾ ਜੋ ਉਹਨਾਂ ਨੇ ਆਪਣੀ ਮਨਮਰਜ਼ੀ ਕੀਤੀ, ਬਹੁਤ ਸਾਰੇ ਇੱਥੇ ਸਟੋਰ ਬਣਾਏ। ਇਸ ਤੋਂ ਇਲਾਵਾ ਸਿੱਖ ਧਰਮ ਦੀ ਬੇਅਦਬੀ, ਇਹ ਤਿੰਨ ਚਾਰ ਮੁੱਦੇ ਅਜਿਹੇ ਹਨ। ਕਰਪਸ਼ਨ ਵੀ ਬਹੁਤ ਵੱਡਾ ਮੁੱਦਾ ਰਿਹਾ ਅਕਾਲੀ ਦਲ ਦੇ ਦੌਰਾਨ, ਜਿਹਦੇ ਕਾਰਨ ਅਕਾਲੀ ਦਲ ਢਹਿ ਢੇਰੀ ਹੋਇਆ। ਫਿਰ ਮੁੜ ਸੁਰਜੀਤੀ ਲਈ ਹੁਣ ਯਤਨ ਕੀਤੇ ਜਾ ਰਹੇ ਹਨ। ਪਿਆਰੇ ਦਰਸ਼ਕੋ, ਇੱਕ ਹੋਰ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਉਹ ਵੀ ਅਕਾਲੀ ਦਲ ਨਾਲ ਸੰਬੰਧਿਤ ਹੈ। ਮਜੀਠੀਆ ਦੇ ਟਿਕਾਣਿਆਂ ਤੋਂ ਛਾਪੇਮਾਰੀ ਸੰਬੰਧੀ ਦਾਇਰ ਅਰਜ਼ੀ ਤੇ ਸੁਣਵਾਈ ਮੁਲਤਵੀ, 23 ਨੂੰ ਹੋਵੇ ਅਗਲੀ ਸੁਣਵਾਈ। ਮਜੀਠੀਆ ਦੇ ਟਿਕਾਣੇ, ਜਿੱਥੇ ਜਿੱਥੇ ਮਜੀਠੀਆ ਰਹਿੰਦਾ ਹੈ, ਉਸ ਨੂੰ ਜਿਹੜੇ ਸਾਡੇ, ਮੇਰੇ ਕਹਿਣ ਦਾ ਕੋਰਟ ਆ, ਉਹ ਪੇਸ਼ ਕੀਤਾ ਜਾਣਾ 23 ਤਰੀਕ ਨੂੰ ਸੁਣਵਾਈ ਉਸ ਦੀ। ਹੁਣ ਪੰਜਾਬ ਸਰਕਾਰ ਐਂ ਲੱਗਦਾ ਕਿ ਉਸੇ ਟਿਕਾਣੇ ਤੇ ਛਾਪਾਮਾਰੀ ਕਰ ਰਹੀ ਹੈ, ਰੇਡ ਕਰ ਰਹੀ ਹੈ ਵੀ ਕਿੱਥੇ ਹੈ ਉਹ, ਤਾਂ ਕਿ ਉਸ ਨੂੰ 23 ਤਰੀਕ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾ ਸਕੇ, ਕਿਉਂਕਿ ਇਸ ਦੇ ਬਹੁਤ ਵੱਡਾ ਇੱਕ ਐਲੀਗੇਸ਼ਨ ਲੱਗਿਆ ਹੋਇਆ, ਜਿਹੜਾ ਇਨਕੁਆਇਰੀ ਦਾ ਵਿਸ਼ਾ ਹੋਏਗਾ ਕਿ ਜੋ ਨਸ਼ਿਆਂ ਦਾ ਨੈਟਵਰਕ ਫੈਲਿਆ, ਉਹਦੇ ਵਿੱਚ ਜਿਹੜਾ ਇਹ ਮਜੀਠੀਆ ਹੈ ਸਾਡੇ ਕੋਲੇ, ਉਹਦਾ ਵੀ ਬਹੁਤ ਵੱਡਾ ਰੋਲ ਰਿਹਾ ਹੈ, ਜਿਹੜਾ ਅਕਾਲੀ ਦਲ ਦਾ ਬਹੁਤ ਵੱਡਾ ਲੀਡਰ ਵੀ ਹੈ ਤੇ ਅਕਾਲੀ ਦਲ ਨੂੰ ਰਿਪਰੈਜ਼ੈਂਟ ਵੀ ਕਰਦਾ। ਸੋ ਇਹ ਵੀ ਬਹੁਤ ਹੀ, ਮੈਂ ਸਮਝਦਾ ਵੀ ਇੱਕ ਮੰਦਭਾਗੀ ਖਬਰ ਆ ਕਿ ਇੱਕ ਪਾਸੇ ਗੱਲ ਕਰਦੇ ਹਾਂ ਅਸੀਂ ਇਹ ਇਸ ਗੱਲ ਦੀ ਤੇ ਦੂਸਰੇ ਪਾਸੇ ਅਕਾਲੀ ਦਲ ਇਸ ਟਾਈਪ ਦੀਆਂ ਕਾਰਵਾਈਆਂ 'ਚ ਲੱਗਿਆ ਹੋਇਆ। ਪਿਆਰੇ ਦਰਸ਼ਕੋ, ਇੱਕ ਮੈਂ ਹੋਰ ਤੁਹਾਡੇ ਨਾਲ ਮੈਂ ਨਿਊਜ਼ ਸਾਂਝੀ ਕਰਾਂ। ਉਸ ਅੱਜ ਕੱਲ੍ਹ ਰਿਜ਼ਲਟ ਡਿਕਲੇਅਰ ਕੀਤੇ ਹਨ Central Board of Secondary Education, Punjab Board of Secondary, Punjab Board of School Education, Punjab Board ਨੇ ਵੀ ਰਿਜ਼ਲਟ ਡਿਕਲੇਅਰ ਕੀਤੇ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਵੀ। 10th ਦਾ, ਮੈਟ੍ਰਿਕ ਦਾ, ਦੋਨਾਂ ਹੀ ਬੋਰਡਸ ਨੇ ਡਿਕਲੇਅਰ ਕੀਤੇ ਹਨ। ਬਹੁਤ ਸਾਰੇ ਥਾਵਾਂ ਤੇ ਸਾਡੇ ਕੋਲ ਨਿਊਜ਼ ਆਈਆਂ ਹਨ ਕਿ 100% ਰਿਜ਼ਲਟ ਆਇਆ ਤੇ ਬਹੁਤ ਸਾਰੇ ਵਿਦਿਆਰਥੀ ਨੇ 100% ਮਾਰਕਸ ਲਏ, ਜਿਹੜੀ ਕਿ ਜੱਗੋਂ ਤੇਰ੍ਹਵੀਂ ਗੱਲ ਲੱਗਦੀ ਹੈ। ਸਾਡੀ ਦੁਨੀਆ 'ਚ ਅਸੀਂ ਮੰਨ ਕੇ ਚੱਲਦੇ ਹਾਂ, ਕੋਈ ਬੰਦਾ ਪਰਫੈਕਟ ਨਹੀਂ ਹੋ ਸਕਦਾ, ਕਿ ਇਹ ਬੜੀ ਇਨਕੁਆਇਰੀ ਦਾ ਵਿਸ਼ਾ ਹੋਏਗਾ। ਲੋਕਾਂ ਨੂੰ ਮੈਂ ਸਮਝਦਾ ਆਰਟੀਆਈ ਪਾ ਕੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਤੋਂ ਇਸ ਗੱਲ ਦੀ ਇਨਕੁਆਇਰੀ ਕਰਨੀ ਚਾਹੀਦੀ ਹੈ ਕਿ ਕਿਸੇ ਵਿਦਿਆਰਥੀ ਨੂੰ 100% ਨੰਬਰ ਦਿੱਤੇ ਜਾ ਸਕਦੇ ਹਨ।
ਮੇਰੇ ਕੋਲ ਕੱਲ੍ਹ ਪਰਸੋਂ ਇੱਕ ਨਿਊਜ਼ ਚੈਨਲ ਦਾ ਜਿਹੜਾ ਆਪਰੇਟਰ, ਉਹ ਵੀ ਗੱਲ ਕਰ ਰਿਹਾ ਸੀ ਕਿ ਸਾਡੇ ਕੋਲ ਅਜਿਹੀ ਆ ਰਹੀਆਂ ਖਬਰਾਂ ਕਿ 100% ਰਿਜ਼ਲਟ ਆ ਰਹੇ, 100% ਰਿਜ਼ਲਟ ਆ ਕੇ ਤੇ ਫਸਟ ਕਿਹਨੂੰ ਮੰਨੀਏ ਤੇ ਸੈਕੰਡ ਕਿਹਨੂੰ ਮੰਨੀਏ, ਥਰਡ ਕਿਹਨੂੰ ਮੰਨੀਏ, ਠੀਕ ਹੈ ਨਾ? ਫਿਰ ਮੈਂ ਉਹਨੂੰ ਇਹੀ ਦੱਸਿਆ ਸੀ ਫਾਰਮੂਲਾ ਜੇ ਮੇਰੇ ਸਮਝ ਆਇਆ ਕਿ ਜਿਹੜਾ ਏਜ ਵਿੱਚ ਜ਼ਿਆਦਾ ਉਹ ਇੱਕ ਨੰਬਰ ਤੇ ਆਏਗਾ, ਏਜ ਵਿੱਚ ਨੰਬਰ 2 ਤੇ ਆ, ਉਹਨੂੰ 2 ਨੰਬਰ ਤੇ ਲਿਖੋ, ਚਾਹੇ ਉਹ ਨੰਬਰ ਬਰਾਬਰ ਲਏ ਹੋਣ ਉਹਨਾਂ ਨੇ। ਸੋ 100% ਨੰਬਰ ਲੈ ਲੈਣਾ ਸ਼ਾਇਦ ਇਹ ਸਾਡੇ ਸੰਸਾਰ ਦੀ ਹਿਸਟਰੀ ਵਿੱਚ ਐਜੂਕੇਸ਼ਨ ਕਿਤੇ ਵੀ ਨਹੀਂ ਮਿਲਦਾ, ਪਰੰਤੂ punjab ਵਿੱਚ ਮਿਲਦਾ ਹੈ ਕਿ ਸਾਡੇ ਸਕੂਲ 100% ਰਿਜ਼ਲਟ ਲੈ ਲੈਣੇ। ਜਦੋਂ ਆਉਂਦੀ ਆ ਮੇਰੇ ਕਹਿਣ ਦਾ ਪ੍ਰੈਕਟਿਸ ਦੀ, ਜਦੋਂ ਆਉਂਦਾ ਕਿ ਤੁਸੀਂ ਪ੍ਰੈਕਟੀਕਲੀ ਕੰਮ ਕਰਕੇ ਦਿਖਾਓ, ਉਦੋਂ ਸਾਡੇ ਸਟੂਡੈਂਟ ਪੂਰੀ ਤਰ੍ਹਾਂ ਫੇਲ ਹੁੰਦੇ ਹਨ। ਖਾਸ ਤੌਰ ਤੇ punjabi 'ਚ ਪੂਰੀ ਤਰ੍ਹਾਂ ਫੇਲ ਹੋਏ ਨੇ ਸਾਡੇ ਸਟੂਡੈਂਟ। punjabi ਮਾਂ ਬੋਲੀ ਤੇ ਰਿਜ਼ਲਟ ਆ ਰਿਹਾ ਸਾਡੇ ਕੋਲ 18% ਤੋਂ ਜ਼ਿਆਦਾ ਸਾਡੇ ਸਟੂਡੈਂਟ punjab ਵਿੱਚ punjabi ਦਾ ਜਿਹੜਾ ਪੇਪਰ ਹੋਇਆ ਉਹ 'ਚ ਫੇਲ ਹੋਏ ਹਨ। ਤੇ ਇੱਕ ਪਾਸੇ ਅਸੀਂ ਕਹਿ ਰਹੇ ਸਾਡੇ ਸਟੂਡੈਂਟ 100% ਨੰਬਰ ਲੈਂਦੇ ਹਨ। ਦੋਨੇ ਗੱਲਾਂ 'ਚ ਬਹੁਤ ਵੱਡੀ ਕੰਟਰੋਵਰਸੀ। ਨੰਬਰ ਲੈ ਵੀ ਲਏ 100%, ਨੰਬਰ ਆਏ ਕਿੱਦਾਂ? ਕੀ ਉਹ ਪੇਪਰ ਚੈੱਕ ਕੀਤੇ ਗਏ ਬਕਾਇਦਾ ਜਾਂ ਸਿੰਪਲੀ ਠੀਕੇ ਮਾਰ ਕੇ ਉਹਨਾਂ ਨੂੰ ਫੁੱਲ ਮਾਰਕਸ ਦੇ ਦਿੱਤੇ ਗਏ ਵੀ ਕਾਹਦੇ ਝੰਜਟ ਵਿੱਚ ਪੈਣਾ, ਇਹਨੂੰ ਨੰਬਰ ਦੇ ਦਿਓ ਤਾਂ ਕਿ ਕੱਲ੍ਹ ਨੂੰ ਕੋਈ ਕੁਐਸਚਨ ਹੀ ਪੈਦਾ ਨਾ ਕਰ ਸਕੇ। ਸੋ ਬਹੁਤ ਸਾਰੇ ਇਸ ਤਰ੍ਹਾਂ ਦੇ ਮੁੱਦੇ ਹਨ ਜਿਹੜੇ ਸਾਡੇ ਸਾਹਮਣੇ ਪਏ ਹਨ, ਜਿਨ੍ਹਾਂ ਵਾਸਤੇ ਸਾਨੂੰ ਇਹਦੇ ਬਾਰੇ ਵਿਚਾਰ ਵਟਾਂਦਰਾ ਕਰਨ ਦੀ ਲੋੜ ਹੈ ਕਿ ਅਸਲੀਅਤ ਕੀ ਹੈ, ਅਸਲੀ ਗੱਲ ਕੀ ਹੈ ਸਾਡੇ ਸਾਹਮਣੇ। ਪਿਆਰੇ ਦਰਸ਼ਕੋ, ਇੱਕ ਸਾਡੇ ਕੋਲ punjab ਗਵਰਨਮੈਂਟ ਦਾ ਪ੍ਰੋਗਰਾਮ ਆਇਆ, ਮੈਂ ਤੁਹਾਨੂੰ ਸ਼ੇਅਰ ਕਰਦਾ, ਤੁਹਾਡੇ ਲਈ ਕਾਫੀ ਯੂਜ਼ਫੁਲ ਹੋ ਸਕਦਾ ਹੈ। ਤੇ ਹੈਗਾ ਤਾਂ ਇਸ਼ਤਿਹਾਰ, ਮੈਂ ਇਸ਼ਤਿਹਾਰ ਦੀ ਕੋਈ ਇਦਾਂ ਇਸ ਦੀ ਕੋਈ ਸਪੋਰਟ ਨਹੀਂ ਕਰਦਾ, ਪਰ ਸਾਰਿਆਂ ਨਾਲ ਸੰਬੰਧਿਤ ਹੈਗਾ। Punjab Good Governance Fellowship Programme, Indian School of Business ISB ਦੇ ਸਹਿਯੋਗ ਨਾਲ punjab ਬਦਲ ਰਿਹਾ ਹੈ। ਕੀ ਤੁਸੀਂ ਇਸ ਬਦਲਾਅ ਦਾ ਹਿੱਸਾ ਬਣਨਾ ਚਾਹੋ? ਇਹ 'ਚ ਇਹਨਾਂ ਨੇ ਕੁਝ ਮੁੱਖ ਵਿਸ਼ੇਸ਼ਤਾਵਾਂ ਦਿੱਤੇ। ਪ੍ਰੋਗਰਾਮ 2 ਸਾਲ ਦਾ ਹੋਏਗਾ, ਇਹਦੇ 'ਚ ਵੇਤਨ ਵੀ ਮਿਲਣਾ ਹੈ 1,20,000 ਤੇ ਯੋਗਤਾ ਰੱਖੀ ਇਹਦੇ ਵਿੱਚ ਇਹਨਾਂ ਨੇ ਪੋਸਟ ਗ੍ਰੈਜੂਏਟ ਜਿਨ੍ਹਾਂ ਕੋਲ 3 ਸਾਲ ਪਲੱਸ ਦਾ ਤਜਰਬਾ ਹੋਵੇ ਜਾਂ ਪੋਸਟ ਜਾਂ ਗ੍ਰੈਜੂਏਟ ਹੋਣ ਜਿਨ੍ਹਾਂ ਕੋਲ 4 ਸਾਲ ਦਾ ਤਜਰਬਾ, ਉਮਰ ਹੱਦ 35 ਸਾਲ ਤੱਕ। ਸੋ ਇਹ ਜਿਹੜਾ ਪ੍ਰੋਗਰਾਮ ਹੈ Indian School of Business, business ਨਾਲ ਕਨੈਕਟਡ ਪ੍ਰੋਗਰਾਮ ਹੈ। punjab ਸਰਕਾਰ ਇਸ ਨੂੰ ਮੇਰੇ ਕਹਿਣ ਚਲਾ ਰਹੀ ਹੈ। ਇਸ ਵਿੱਚ ਇਹਦੀ ਪੈਟਰਨਸ਼ਿਪ ਹੋਏਗੀ punjab ਸਰਕਾਰ ਦੀ। ਇਹ 'ਚ ਤੁਸੀਂ ਵੀ ਅਪਲਾਈ ਕਰ ਸਕਦੇ ਹੋ, ਸੰਬੰਧਿਤ 35 ਸਾਲ ਦੇ ਅੰਡਰ ਜਿਹੜੇ ਸਾਡੇ ਕੋਲ ਯੰਗ ਬਲੱਡ ਆ ਰਿਹਾ ਹੈ, ਅਪਲਾਈ ਕਰ ਸਕਦਾ ਤੇ ਹੋ ਸਕਦਾ ਉਹਨਾਂ ਲਈ ਫਾਇਦੇ ਦੀ ਗੱਲ ਬਣੇ। ਕੋਈ ਮੈਂ ਗਰੰਟੀ ਨਹੀਂ ਕਰਦਾ ਕਿ ਮੈਂ ਤਾਂ ਸਿਰਫ ਇਹ ਤੁਹਾਡੇ ਨਾਲ ਕਾਫੀ ਬੜਾ ਇਸ਼ਤਿਹਾਰ ਸਾਂਝਾ ਕੀਤਾ। ਜੇ ਤੁਸੀਂ ਇੰਟਰਸਟ ਹੋ ਅਪਲਾਈ ਕਰ ਸਕਦੇ, ਨਹੀਂ ਤਾਂ ਤੁਹਾਡੀ ਆਪਣੀ ਆਪਦੀ ਇੱਛਾ ਹੈ। ਪਿਆਰੇ ਦਰਸ਼ਕ, ਇੱਕ ਮੈਂ ਹੋਰ ਨਿਊਜ਼ ਲੈ ਕੇ ਅੱਜ ਦਾ ਪ੍ਰੋਗਰਾਮ ਸਮਾਪਤ ਕਰਾਂਗਾ, ਕਿਉਂਕਿ ਨਿਊਜ਼ ਕਾਫੀ ਕਈ ਵਾਰੀ ਇੰਪੋਰਟੈਂਟ ਹੁੰਦੀਆਂ ਤੇ ਸਾਨੂੰ ਟਾਈਮ ਵੀ ਡੈਡੀਕੇਟ ਕਰਨਾ ਪੈਂਦਾ ਹੈ। ਇੱਕ ਸਾਡੇ ਕੋਲ ਅਜੀਤ ਦਾ ਜਿਹੜਾ ਸਾਡੇ ਕੋਲ ਅਜੀਤ ਮੈਗਜ਼ੀਨ, ਉਹ 'ਚ ਨਿਊਜ਼ ਲੱਗੀ ਹੈ, ਜ਼ਰਾ ਯਾਦ ਕਰੋ ਕੁਰਬਾਨੀ। ਇਹ ਹੈ ਸਾਡੇ ਕੋਲੇ ਜਲਿਆਂਵਾਲਾ ਬਾਗ ਦਾ ਜਿਹੜਾ ਸਾਕਾ, ਜਿਹਦੇ ਵਿੱਚ ਲਗਭਗ 1000 ਬੰਦੇ ਬ੍ਰਿਟਿਸ਼ ਰੂਲਰਸ ਨੇ ਭੁੰਨ ਦਿੱਤੇ ਸਨ। ਤੁਹਾਨੂੰ ਯਾਦ ਹੋਣਾ ਹਰ ਸਾਲ ਹੀ ਅਸੀਂ ਜਦੋਂ ਹੁੰਦਾ ਇਹ 1919 ਦੀ ਘਟਨਾ ਜੇ ਮਨਾਈ ਜਾਂਦੀ ਹੈ, ਵਿਸਾਖੀ, ਵਿਸਾਖੀ ਹੁੰਦੀ ਅਪ੍ਰੈਲ ਦੇ ਮਹੀਨੇ ਵਿੱਚ, ਠੀਕ ਹੈ। ਵਿਸਾਖੀ ਦੀ ਮੌਕੇ ਇਹ 1919 ਵਿੱਚ 13 ਜਾਂ 14 ਅਪ੍ਰੈਲ ਦੀ ਗੱਲ ਆ, ਉਸ ਟਾਈਮ ਅਟੈਕ ਕੀਤਾ ਬ੍ਰਿਟਿਸ਼ ਰੂਲਰਸ ਨੇ ਤੇ 100 ਤੋਂ ਜ਼ਿਆਦਾ ਬੰਦੇ ਜਿਹੜੇ ਆਜ਼ਾਦੀ ਲਈ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਸਨ, ਆਜ਼ਾਦੀ ਲਈ ਆਪਣਾ ਪਲੈਨਿੰਗ ਕਰਨਾ ਚਾਹੁੰਦੇ ਸੀ, ਉਹ ਮਾਰੇ ਗਏ ਸਨ। ਜਲਿਆਂਵਾਲਾ ਬਾਗ amritsar ਵਿਖੇ ਸਥਿਤ ਹੈ ਤੇ ਉੱਥੇ ਦੇ ਮੈਂ ਸਮਝਦਾ ਕੁਝ ਸਾਡੇ ਕੋਲੇ ਮਿਸਅੰਡਰਸਟੈਂਡਿੰਗ ਹੁੰਦੀ ਹੈ। ਬ੍ਰਿਗੇਡੀਅਰ ਡਾਇਰ ਹੈ, ਇਸ ਤੋਂ ਇਲਾਵਾ ਮਾਈਕਲ ਓਡਵਾਇਰ ਹੈ, ਇਹ ਬ੍ਰਿਟਿਸ਼ ਰੂਲਰ ਸਨ। ਤੇ ਇਸ ਤੋਂ ਇਲਾਵਾ ਗੱਲ ਕੀਤੀ ਗਈ ਜਲਿਆਂਵਾਲਾ ਬਾਗ ਦਾ ਜਿਹੜਾ ਹੀਰੋ ਆ, ਉਸੇ ਗੱਲ ਕੀਤੀ ਗਈ ਹੈ ਸੰਕਰਨ ਨਾਇਰ, ਇਹਦੇ ਬਾਰੇ ਖਾਸ ਗੱਲ ਕੀਤੀ ਗਈ ਹੈ ਕਿ ਇਹ ਜਿਹੜੀ ਉਹਨੇ ਕੁਰਬਾਨੀ ਕੀਤੀ ਉਹ ਅਸੀਂ ਭੁਲਾ ਦਿੱਤੀ ਹੈ। ਸੋ ਇਹਦੇ ਵਿੱਚ ਸ਼ਹੀਦ ਭਗਤ singh, ਉਹਨਾਂ ਦਾ ਵੀ ਰੋਲ ਰਿਹਾ ਹੈ, ਸ਼ਹੀਦ ਊਧਮ singh ਦਾ ਵੀ ਰੋਲ ਰਿਹਾ ਹੈ, ਉਹ ਅਸੀਂ ਭੁੱਲ ਨਾ ਜਾਈਏ। ਸੋ ਮੇਰੇ ਕਹਿਣ ਦਾ ਮਤਲਬ ਇਹ 'ਚ ਇੱਕ ਚੈਪਟਰ ਵੀ ਦਿੱਤਾ ਗਿਆ, ਫਿਲਮ ਦੇ ਰੈਫਰੈਂਸ ਦਿੱਤਾ ਗਿਆ, ਕੇਸਰੀ ਚੈਪਟਰ 2, ਜਿਹੜੀ ਕਿ 18 ਤਰੀਕ ਨੂੰ ਆਲਰੇਡੀ ਰਿਲੀਜ਼ ਹੋ ਚੁੱਕੀ ਫਿਲਮ, ਉਹਦਾ ਵੀ ਇਹ ਰੈਫਰੈਂਸ ਦਿੱਤਾ ਗਿਆ। ਤੁਸੀਂ ਆਪਣੇ ਤੌਰ ਤੇ ਅਜੀਤ ਵਿੱਚ ਜ਼ਰੂਰ ਪੜ੍ਹਨ ਦੀ ਕੋਸ਼ਿਸ਼ ਕਰੋ ਔਰ ਇਹਦੇ ਬਾਰੇ ਗਿਆਨ ਹਾਸਲ ਕਰੋ ਤਾਂ ਕਿ ਅਸੀਂ ਇਹਦੇ ਬਾਰੇ ਸੋਚੀਏ ਕਿ ਅਸੀਂ ਕੀ ਕਰਨਾ ਚਾਹੁੰਦੇ। ਸਾਡਾ ਜਿਹੜਾ ਹਿਸਟਰੀ ਹੈ ਕਿੰਨੀ ਮੈਂ ਸਮਝਦਾ ਵੀ ਮਾਣਮੱਤੀ ਹੈ, ਕਿੰਨੇ ਸਾਡੇ ਲੋਕ ਦੇਸ਼ ਦੇ ਲੋਕਾਂ ਨੇ ਕੁਰਬਾਨੀ ਕੀਤੀ ਦੇਸ਼ ਦੀ ਆਜ਼ਾਦੀ ਦੀ ਖਾਤਰ, ਪਰੰਤੂ ਅਸੀਂ ਦੇਸ਼ ਦੀ ਆਜ਼ਾਦੀ ਦਾ ਮੈਂ ਸਮਝਦਾ ਵੀ ਖੇਰੋਂ ਖਰੋਂ ਕੀਤੀ। ਕਰਪਸ਼ਨ ਹੈ, ਬਲੱਡਸ਼ੈਡ ਹੋ ਰਿਹਾ, ਰੇਪ ਹੋ ਰਹੇ ਹਨ, ਬਹੁਤ ਕੁਝ ਘਟਿਆ ਵਰਤ ਰਿਹਾ ਹੈ। ਬੋਗਸ ਕਰਪਸ਼ਨ ਜਿਹੜਾ ਹੋ ਰਿਹਾ, ਬੋਗਸ ਗੱਲਾਂ ਹੋ ਰਹੀਆਂ, ਕਰਪਸ਼ਨ ਹੋ ਰਿਹਾ, ਇਸ ਤੋਂ ਇਲਾਵਾ ਘਪਲੇ ਹੋ ਰਹੇ ਹਨ। ਇਹ ਦੇਸ਼ ਦੀ ਆਜ਼ਾਦੀ ਦੇ ਬਹੁਤ ਬੜਾ ਧੱਬਾ ਹਨ। ਤੇ ਪਿਆਰੇ ਦਰਸ਼ਕੋ, ਖਬਰਾਂ ਤਾਂ ਹੋਰ ਵੀ ਹਨ ਤੇ ਇੱਕ ਸਿਰਫ ਪੁਆਇੰਟ ਲੈ ਕੇ ਮੈਂ ਅੱਜ ਦਾ ਖਬਰਾਂ ਦਾ ਵਿਸ਼ਲੇਸ਼ਣ ਡੈਫੀਨਿਟਲੀ ਸਮਾਪਤ ਕਰਾਂਗਾ। ਭਵਿੱਖ ਦਾ ਮਹਾਯੋਧਾ ਹੈ ਡਰੋਨ, ਇਹ ਵੀ ਇੱਕ ਐਨਾਲਿਸਿਸ ਛਪਿਆ ਹੈ ਅਜੀਤ ਵਿੱਚ। ਅੱਜ ਕੱਲ੍ਹ ਤੁਸੀਂ ਦੇਖਿਆ ਇੰਡੋ ਪਾਕ ਜਿਹੜੀ ਵਾਰ ਹੋਈ ਹੈ, ਉਹਦੇ ਵਿੱਚ ਏਅਰ ਫਾਈਟਰ ਜਿਹੜੇ ਹਨ, ਹਵਾਈ ਜਹਾਜ਼, ਏਅਰ ਫੋਰਸ ਦੇ ਘੱਟ ਵਰਤੇ ਗਏ, ਡਰੋਨ ਜ਼ਿਆਦਾ ਵਰਤੇ ਗਏ। ਡਰੋਨ ਕਿਉਂਕਿ ਬਹੁਤ ਸਸਤਾ ਹੈ, ਜ਼ਿਆਦਾ ਖਰਚਾ ਨਹੀਂ ਆਉਂਦਾ ਹਥਿਆਰ ਬਣਾਉਣ ਤੇ, ਔਰ ਇਹਦੀ ਚਾਹੇ ਮਾਰ ਬਹੁਤ ਜ਼ਿਆਦਾ ਲੰਬੀ ਨਹੀਂ ਹੈ, ਪਰ ਇਹਦੀ ਕਾਫੀ ਇਹ ਕੰਮ ਕਰ ਲੈਂਦਾ। ਇਹ ਬਹੁਤ ਜ਼ਿਆਦਾ ਸਖਤ ਹਥਿਆਰ ਨਹੀਂ ਹੈ, ਪਰ ਨੇੜੇ ਦੇ ਜਦੋਂ ਨੇਬਰਹੁੱਡ 'ਚ ਅਟੈਕ ਕਰਨਾ ਬੜਾ ਕੰਮ ਦਿੰਦਾ ਹੈ। ਸੋ ਭਾਰਤ ਤੇ ਪਾਕਿਸਤਾਨ ਨੇ ਡਰੋਨ ਹੀ ਵਰਤੇ ਹਨ ਜ਼ਿਆਦਾ, ਇਸੇ ਕਰਕੇ ਕਿਹਾ ਗਿਆ ਤੁਸੀਂ ਇਹਦੀ ਸਟੱਡੀ ਕਰ ਲੈਣੀ ਹੈ। ਸੰਜੇ ਸ੍ਰੀਵਾਸਤਵ, ਉਸਨੇ ਆਪਣਾ ਕਾਫੀ ਐਨਾਲਿਸਿਸ ਬੜਾ ਉਹਨਾਂ ਦਾ ਇਹ ਐਸੇ ਛਪਿਆ ਹੈ, ਆਰਟੀਕਲ ਛਪਿਆ ਹੈ ਅਜੀਤ ਮੈਗਜ਼ੀਨ ਵਿੱਚ, ਭਵਿੱਖ ਦਾ ਮਹਾਯੋਧਾ ਹੈ ਡਰੋਨ, ਇਹ ਤੁਸੀਂ ਸਟੱਡੀ ਕਰਨ ਦੀ ਜ਼ਰੂਰ ਕੋਸ਼ਿਸ਼ ਕਰਨੀ। ਪਿਆਰੇ ਦਰਸ਼ਕੋ, ਖਬਰਾਂ ਤਾਂ ਹੋਰ ਵੀ ਬਹੁਤ ਹਨ, ਪਰੰਤੂ ਸਮੇਂ ਦੀ ਸੀਮਾ, ਇਸ ਕਰਕੇ ਮੈਂ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਲੱਗਾ। ਆਪ ਨੂੰ ਬੇਨਤੀ ਕਰਾਂਗਾ ਕਿ ਸਾਡਾ ਪ੍ਰੋਗਰਾਮ ਹੈ YouTube ਤੇ ਜਾਏਗਾ, ਤੁਸੀਂ ਇਸ ਨੂੰ ਦੇਖਣਾ ਹੈ ਤੇ ਵਧੀਆ ਸੁਝਾਅ ਭੇਜਣੇ ਹਨ, ਤਾਰੀਫ ਕਰਨੀ ਜ਼ਰੂਰੀ ਨਹੀਂ ਹੈ, ਤਾਂ ਕਿ ਅਸੀਂ ਆਪਣੇ ਪ੍ਰੋਗਰਾਮ ਨੂੰ ਹੋਰ ਬਿਹਤਰ ਬਣਾ ਸਕੀਏ। ਸੋ ਆਪ ਦਾ ਬਹੁਤ ਸ਼ੁਕਰੀਆ, ਧੰਨਵਾਦ।